ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ ਯੂਐਸਏ ਵੇਖ ਸੁਣ ਰਹੇ ਹੋ ਤੁਸੀਂ। ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਕਰਦੇ ਹਾਂ ਪ੍ਰੋਗਰਾਮ 'ਚ ਪੂਨੀਆ ਜੀ ਨੂੰ ਸ਼ਾਮਲ, ਫਿਰ ਰੁੱਖ ਖਬਰਾਂ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਤੇ ਜੇਕਰ ਚੱਲੀਏ ਤਾਂ ਇਹ ਖਬਰ RSS ਦੇ ਨਾਲ ਜੁੜੀ ਹੋਈ ਹੈ। RSS ਕੀ ਆਖ ਰਹੀ ਹੈ ਜੀ? ਇਹ ਜਿਹੜੇ ਸੋਸ਼ਲਿਸਟ ਤੇ ਸੈਕੂਲਰ ਸ਼ਬਦ ਨੇ ਸੰਵਿਧਾਨ ਦੇ ਵਿੱਚ, ਉਹਨਾਂ ਤੇ ਬਹਿਸ ਚੱਲ ਰਹੀ ਹੈ, ਕੀ ਸਾਰੀ ਗੱਲਬਾਤ ਹੈ?
ਹਾਂਜੀ, ਬੇਸਿਕਲੀ ਜਿਹੜੀ RSS ਹੈ ਉਹਨੂੰ ਸ਼ੁਰੂ ਤੋਂ ਪ੍ਰੋਬਲਮ ਰਹੀ ਹੈ, ਜਿਹੜਾ ਇੰਡੀਆ ਦਾ ਕਨਸਟੀਟਿਊਸ਼ਨ ਰਿਹਾ ਉਹਦੇ 'ਚ ਸੋਸ਼ਲਿਸਟ ਅਤੇ ਜਿਹੜਾ ਸੈਕੂਲਰ ਸ਼ਬਦ ਹੈ ਉਹਦੇ ਤੇ। ਤੇ ਹੁਣ ਦੁਬਾਰੇ ਤੋਂ ਜਦੋਂ ਐਮਰਜੈਂਸੀ ਬਾਰੇ ਇਹ ਪ੍ਰੋਗਰਾਮ ਕਰ ਰਹੇ ਨੇ, ਜਿਹੜਾ ਜਿਹੜੀ ਐਮਰਜੈਂਸੀ ਇੰਦਰਾ ਗਾਂਧੀ ਨੇ ਲਾਈ ਸੀਗੀ ਉਹਦੇ ਤੇ ਇਹ ਪੰਜਾਹ ਸਾਲਾ ਪ੍ਰੋਗਰਾਮ ਪ੍ਰੋਗਰਾਮ ਕਰ ਰਹੇ ਨੇ। ਉਹਦੇ 'ਚ ਛੱਬੀ ਜੂਨ ਨੂੰ, ਯਾਨੀ ਕਿ ਕੱਲ੍ਹ ਦਿੱਲੀ 'ਚ ਇੱਕ ਪ੍ਰੋਗਰਾਮ ਸੀਗਾ, ਉਹਦੇ 'ਚ ਜਿਹੜੇ RSS ਦੇ ਜਨਰਲ ਸੈਕਟਰੀ ਨੇ ਦੱਤਾਤਰੇ ਹੋਸਬੋਲੇ, ਯਾਨੀ ਕਿ ਤੁਸੀਂ ਲਾ ਲਓ ਕਿ ਆਫਟਰ ਜਿਹੜਾ ਸਰਸੰਘ ਚਾਲਕ ਹੁੰਦਾ, ਯਾਨੀ ਕਿ ਜਿਹੜਾ ਸਭ ਤੋਂ ਇਹਨਾਂ ਦਾ ਵੱਡਾ ਹੁੰਦਾ ਮੋਹਨ ਭਾਗਵਤ, ਮੋਹਨ ਭਾਗਵਤ ਤੋਂ ਦੂਜੇ ਨੰਬਰ 'ਤੇ ਹੁੰਦੇ ਨੇ ਇਹ ਦੱਤਾਤਰੇ ਹੋਸਬੋਲੇ। ਉਹਨਾਂ ਨੇ ਇੱਕ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਸੰਵਿਧਾਨ ਦਾ ਮੂਲ ਹੈ ਉਹਦੇ 'ਚ ਸੋਸ਼ਲਿਸਟ ਅਤੇ ਸੈਕੂਲਰ ਸ਼ਬਦ ਨਹੀਂ ਸੀਗਾ, ਇਹ ਤਾਂ ਬਾਅਦ 'ਚ ਜੋੜੇ ਗਏ ਹੈਗੇ ਆ ਅਤੇ ਇਹ ਸ਼ਬਦ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ, ਇਹਦੇ 'ਤੇ ਬਹਿਸ ਹੋਣੀ ਚਾਹੀਦੀ। ਬੇਸਿਕਲੀ ਦੇਖੋ, ਜਿਹੜਾ ਹਿੰਦੂ ਰਾਸ਼ਟਰ ਹੈ ਉਹਦੇ 'ਚ ਸਭ ਤੋਂ ਵੱਡਾ ਜੇ ਆਪਾਂ ਗੱਲ ਕਰਾਂਗੇ, ਜਿਹੜੀ ਸਭ ਤੋਂ ਵੱਡਾ ਮਤਲਬ ਰੋੜਾ ਕੀ ਚੀਜ਼ ਹੈ, ਅਤੇ ਉਹਦੇ 'ਚ ਇੱਕੋ ਗੱਲ ਨਿਕਲ ਕੇ ਆਊਗੀ ਕਿ ਜਿਹੜਾ ਇਹ ਸੈਕੂਲਰ ਸ਼ਬਦ ਹੈ ਨਾ, ਇਹ ਇਹਨਾਂ ਨੂੰ ਰੋੜਾ ਲੱਗੂਗਾ। ਅਤੇ ਹਾਲਾਂਕਿ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਉਹਦੇ 'ਚ ਸੈਕੂਲਰਿਜ਼ਮ ਨੂੰ ਡਿਫੈਂਡ ਕਰਨ ਦੇ ਬਹੁਤ ਸਾਰੇ ਆਰਟੀਕਲ ਨੇ, ਅਤੇ ਉਹ ਹਿੰਦੂ ਰਾਸ਼ਟਰ ਬਣਾਉਣ 'ਚ ਇੱਕ ਵੱਡੀ ਵੱਡਾ ਰੋੜਾ ਕਹਿ ਸਕਦੇ ਹੋ। ਇਹਦੇ 'ਤੇ ਜਿਹੜੇ ਬੀਜੇਪੀ ਦੇ ਰਾਜ ਸਭਾ ਸਾਂਸਦ ਨੇ ਪਹਿਲਾਂ ਵੀ ਉਹ ਕਈ ਵਾਰ ਲਿਖ ਕੇ ਦੇ ਚੁੱਕੇ ਨੇ ਕਿ ਇਹ ਸੈਕੂਲਰ ਸ਼ਬਦ ਹਟਾਇਆ ਜਾਵੇ, ਅਤੇ ਹੁਣ RSS ਦੇ ਦੂਜੇ ਨੰਬਰ ਦੀ ਹਸਤੀ ਦੱਤਾਤਰੇ ਹੋਸਬੋਲੇ, ਉਹਨਾਂ ਨੇ ਬਿਆਨ ਦੇ ਕੇ ਕਿਹਾ ਹੈ, ਉਹ ਵੀ ਖਾਸ ਪ੍ਰੋਗਰਾਮ ਜਿਹੜਾ ਇਹਨਾਂ ਇਹਨਾਂ ਨੇ ਐਮਰਜੈਂਸੀ 'ਤੇ ਰੱਖਿਆ ਹੋਇਆ ਸੀਗਾ ਕਿ ਇਹ ਜਿਹੜਾ ਸੋਸ਼ਲਿਸਟ ਅਤੇ ਸੈਕੂਲਰ ਸ਼ਬਦ ਇਹਨੂੰ ਹਟਾਇਆ ਜਾਵੇ। ਮੈਨੂੰ ਲੱਗਦਾ ਵਾ ਕਿ RSS ਦੇ ਸੌ ਸਾਲ ਹੋਣ ਜਾ ਰਹੇ ਨੇ, ਇਹ ਨੜਿਨਵੇਵਾਂ ਸਾਲ ਚੱਲ ਰਿਹਾ, ਅਤੇ ਸੌਵਾਂ ਸਾਲ ਤੁਸੀਂ ਜਦੋਂ ਇਹ ਵਿਜੇ ਦਸ਼ਮੀ, ਜਿਹਨੂੰ ਦੁਸਹਿਰਾ ਕਿਹਾ ਜਾਂਦਾ ਆਮ ਤੌਰ 'ਤੇ, ਉਹ ਜਦੋਂ ਉਹ ਤਿਉਹਾਰ ਆਊਗਾ ਅਕਤੂਬਰ ਦੇ ਵਿੱਚ, ਉਦੋਂ RSS ਨੂੰ ਸੌ ਸਾਲ ਹੋ ਜਾਣਗੇ, ਸੌਵਾਂ ਸਾਲ ਉਹਨਾਂ ਦਾ ਸ਼ੁਰੂ ਹੋ ਜਾਊਗਾ, ਅਤੇ ਉਦੋਂ ਮੈਨੂੰ ਲੱਗਦਾ ਵਾ ਕਿ ਕੋਈ ਇਹ ਵੱਡਾ ਡਿਸੀਜਨ ਲੈ ਸਕਦੇ ਨੇ, ਉਸੇ ਵਾਸਤੇ ਹੀ ਇਹ ਮਾਹੌਲ ਬਣਾਇਆ ਜਾ ਰਿਹਾ ਹੈ। ਬਾਕੀ ਰਾਹੁਲ ਗਾਂਧੀ ਨੇ ਵੀ ਇਸ 'ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਹੈ ਕਿ R S S B J P ਵਾਲੇ ਕਹਿ ਰਹੇ ਨੇ ਕਿ ਸੋਸ਼ਲਿਸਟ ਅਤੇ ਸੈਕੂਲਰ ਸ਼ਬਦ 'ਤੇ ਬਹਿਸ ਹੋਣੀ ਚਾਹੀਦੀ, ਇਹ ਤਾਂ ਪੂਰੇ ਕਨਸਟੀਟਿਊਸ਼ਨ ਨੂੰ ਹੀ ਬਦਲ ਕੇ ਜਿਹੜੀ ਮਨੂ ਸਮ੍ਰਿਤੀ ਹੈ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ, ਇਸ ਕਰਕੇ ਇਹਨਾਂ ਨੂੰ ਇਹ ਦੋ ਸ਼ਬਦ ਪਚ ਨਹੀਂ ਰਹੇ, ਇਹ ਉਹਨਾਂ 'ਤੇ ਆਪਾਂ ਕਹਿ ਲਈਏ ਕਿ ਅਟੈਕ ਆਇਆ ਹੈਗਾ। ਉੱਦਾਂ ਜਿਹੜਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀਗੀ, ਉਹ ਤੋਂ ਕਾਂਗਰਸ ਭੱਜ ਨਹੀਂ ਸਕਦੀ, ਉਹ ਹਮੇਸ਼ਾ ਕਾਂਗਰਸ ਵਾਸਤੇ ਇੱਕ ਬੈਗੇਜ ਰਹੂਗਾ, ਕਿਉਂਕਿ ਉਸ ਟਾਈਮ ਆਪਾਂ ਨੂੰ ਪਤਾ ਹੈ ਕਿ ਕਿੰਨੇ ਜ਼ਿਆਦਾ ਪੱਤਰਕਾਰਾਂ 'ਤੇ ਅੱਤਿਆਚਾਰ ਹੋਏ ਸੀਗੇ, ਜਿਹੜੇ ਵਿਪਕਸ਼ੀ ਆਗੂ ਸੀਗੇ, ਆਪੋਜੀਸ਼ਨ ਪਾਰਟੀਆਂ ਦੇ ਆਗੂ ਸੀਗੇ, ਉਹਨਾਂ ਨੂੰ ਤਾਂ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਸੀਗਾ। ਪੰਜਾਬ ਤੋਂ ਵੀ ਇੱਕ ਵੱਡੀ ਮੂਵਮੈਂਟ, ਵੱਡੀ ਲਹਿਰ ਆਪਾਂ ਦੇਖਿਆ ਸੀਗਾ ਕਿ ਕਿਵੇਂ ਐਮਰਜੈਂਸੀ ਦੇ ਉਲਟ ਚੱਲੀ ਸੀਗੀ। ਅਕਾਲੀਆਂ ਨੇ ਗ੍ਰਿਫਤਾਰੀਆਂ ਦਿੱਤੀਆਂ ਸੀਗੀਆਂ, ਅਕਾਲੀ ਜੱਥੇ ਜਾਂਦੇ ਹੁੰਦੇ ਸੀਗੇ ਅਤੇ ਉਹ ਗ੍ਰਿਫਤਾਰੀਆਂ ਦਿੰਦੇ ਸੀਗੇ, ਅਤੇ ਹੋਰ ਵੀ ਕਈ ਤਰੀਕੇ ਦੇ ਆਪਾਂ ਜਿਹੜੇ ਵਿਰੋਧ ਪ੍ਰਦਰਸ਼ਨ ਅੰਦੋਲਨ ਪੰਜਾਬ 'ਚ ਵੀ ਦੇਖੇ ਸੀਗੇ ਅਤੇ ਪੂਰੇ ਮੁਲਕ ਭਰ 'ਚ ਅੰਦੋਲਨ ਹੋਏ ਸੀਗੇ ਇਸ ਦੇ ਉਲਟ। ਪਰ ਮੈਨੂੰ ਲੱਗਦਾ ਗਾ ਕਿ ਉਹ ਤਾਂ ਡਿਕਲੇਅਰਡ ਐਮਰਜੈਂਸੀ ਸੀਗੀ, ਹੁਣ ਜਿਹੜੀ ਐਮਰਜੈਂਸੀ ਚੱਲ ਰਹੀ ਹੈ ਉਹਨੂੰ ਤੁਸੀਂ ਅਨਡਿਕਲੇਅਰਡ ਐਮਰਜੈਂਸੀ ਕਹਿ ਸਕਦੇ ਹੋ ਇੰਡੀਆ ਦੇ ਵਿੱਚ, ਜਿਹਦੇ 'ਚ ਆਪਾਂ ਦੇਖ ਰਹੇ ਹਾਂ ਲਗਾਤਾਰ ਕਿ ਆਪਾਂ ਲਾ ਲਈਏ ਕਿ ਪੂਰੇ ਮੁਲਕ ਭਰ 'ਚ ਹੀ ਸਿਵਲ ਰਾਈਟ ਐਕਟਿਵਿਸਟ ਹੋਣ, ਹਿਊਮਨ ਰਾਈਟ ਐਕਟਿਵਿਸਟ ਹੋਣ, ਪੱਤਰਕਾਰ ਹੋਣ, ਸਾਰਿਆਂ ਦੇ ਹੀ ਜਿਹੜੇ ਰਾਈਟਸ ਹੈਗੇ ਆ, ਖਾਸ ਕਰ ਫਰੀਡਮ ਆਫ ਐਕਸਪ੍ਰੈਸ਼ਨ ਹੈ, ਉਹਦੇ 'ਤੇ ਇੱਕ ਵੱਡਾ ਹਮਲਾ ਆਪਾਂ ਲਗਾਤਾਰ ਦੇਖ ਹੀ ਰਹੇ ਹਾਂ। ਜਿਹੜੇ ਪੋਲੀਟੀਕਲ ਐਕਟਿਵਿਸਟ ਨੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ, ਖਾਸ ਕਰ ਮਾਈਨੋਰਿਟੀ ਤੋਂ ਜਿਹੜੇ ਪੋਲੀਟੀਕਲ ਐਕਟਿਵਿਸਟ ਨੇ, ਸੋਸ਼ਲ ਐਕਟਿਵਿਸਟ ਨੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਹੈ। ਉਮਰ ਖਾਲਿਦ ਤੋਂ ਲੈ ਕੇ ਅੰਮ੍ਰਿਤਪਾਲ ਸਿੰਘ, ਕਿੰਨੇ ਹੀ ਤੁਸੀਂ ਨਾਂ ਲੈ ਲਓ, ਉਹਨਾਂ ਉਹਨਾਂ 'ਤੇ ਦੇਸ਼ ਧਰੋਹ ਵਰਗੀਆਂ ਧਾਰਾਵਾਂ ਲਾ ਕੇ ਇਹਨਾਂ ਨੇ ਬ ਬੰਦ ਕੀਤਾ ਹੋਇਆ ਹੈ। ਅਤੇ ਹਾਂ, ਤਾਂ ਇਹ ਅਨਡਿਕਲੇਅਰਡ ਐਮਰਜੈਂਸੀ ਦਾ ਵੀ ਦੌਰ ਹੈ, ਤੁਸੀਂ ਇਹ ਵੀ ਮੰਨ ਕੇ ਚੱਲੋ।
ਜੀ ਜੀ
ਉਹ ਠੀਕ ਹੈ ਕਿ ਇਹ ਪੰਜਾਹ ਸਾਲ ਮਨਾ ਰਹੇ ਹੋਣ, ਇੰਦਰਾ ਗਾਂਧੀ ਨੇ ਜੋ ਕੁਛ ਕੀਤਾ ਉਹ ਬੈਗੇਜ ਤਾਂ ਉਹਨਾਂ ਦੇ ਨਾਲ ਹੈ ਹੀ, ਪਰ ਇਹ ਵੀ ਅਨਡਿਕਲੇਅਰਡ ਐਮਰਜੈਂਸੀ ਦਾ ਦੌਰ ਚੱਲ ਰਿਹਾ।
ਹੂੰ
ਪੰਜਾਬ 'ਚ ਅਲੱਗ ਅੱਡ ਕਿਸਮ ਦੀ ਅਨਡਿਕਲੇਅਰਡ ਐਮਰਜੈਂਸੀ ਹੈ। ਇੱਥੇ ਵੀ ਜਿਵੇਂ ਆਪਾਂ ਪੰਦਰਾਂ ਦਿਨ ਪਹਿਲਾਂ ਗੱਲ ਕੀਤੀ ਸੀ ਕਿਵੇਂ ਪੰਜਾਬ ਦੇ ਪੱਤਰਕਾਰਾਂ ਦੇ ਘਰ ਵੀ ਅਤੇ ਘਰੇ ਵੀ ਉਹ ਭੇਜੀ ਜਾ ਰਹੀ ਇੰਟੈਲੀਜੈਂਸ ਅਤੇ ਸੀ I D ਕੀਤੀ ਜਾ ਰਹੀ ਹੈ। ਕਈ ਪੱਤਰਕਾਰਾਂ 'ਤੇ ਪਹਿਲਾਂ ਵੀ ਅਟੈਕ ਹੋਏ ਨੇ ਪੰਜਾਬ 'ਚ, ਅਤੇ ਪੰਜਾਬ 'ਚ ਕਿਵੇਂ ਸਾਡੇ ਟਵਿੱਟਰ ਅਕਾਊਂਟ ਵਗੈਰਾ ਵੀ ਬੰਦ ਕੀਤੇ ਗਏ ਸੀਗੇ ਜਦੋਂ ਕਿਸਾਨ ਅੰਦੋਲਨ ਚੱਲਿਆ, ਅੰਮ੍ਰਿਤਪਾਲ ਸਿੰਘ ਦਾ ਮੁੱਦਾ ਚੱਲਿਆ, ਉਦੋਂ ਵੀ ਕਈ ਪੱਤਰਕਾਰਾਂ ਦੇ ਟਵਿੱਟਰ ਅਕਾਊਂਟ ਵਗੈਰਾ ਬੰਦ ਕੀਤੇ ਸੀ ਗਏ ਸੀਗੇ।
ਹੂੰ ਜੀ
ਤਾਂ ਪੰਜਾਬ 'ਚ ਅੱਡ ਕਿਸਮ ਦੀ ਅਨਡਿਕਲੇਅਰਡ ਐਮਰਜੈਂਸੀ ਚੱਲ ਰਹੀ, ਮੁਲਕ 'ਚ ਅੱਡ ਕਿਸਮ ਦੀ ਅਨਡਿਕਲੇਅਰਡ ਐਮਰਜੈਂਸੀ ਚੱਲ ਰਹੀ ਹੈ, ਅਤੇ ਨਾਲੋਂ ਇਸ ਦੇ ਨਾਲ ਨਾਲ ਆਪਾਂ ਪੰਜਾਹ ਸਾਲ ਵੀ ਮਨਾ ਰਹੇ ਹਾਂ ਜਿਹੜੇ ਇੰਦਰਾ ਗਾਂਧੀ ਨੇ ਡਿਕਲੇਅਰਡ ਐਮਰਜੈਂਸੀ ਲਾਈ ਸੀ। ਤਾਂ ਤਿੰਨ ਐਮਰਜੈਂਸੀ ਇੱਕ ਪੁਆਇੰਟ 'ਤੇ ਇਸ ਟਾਈਮ ਟਕਰਾ ਰਹੀਆਂ ਨੇ, ਇਸ ਕਿਸਮ ਦਾ ਟਾਈਮ ਹੈ ਇਹ।
ਹੂੰ ਜੀ। ਸੋ ਜੇਕਰ ਅਗਲੀ ਖਬਰ ਤੇ ਚੱਲੀਏ ਆਪਾਂ ਤਾਂ ਉਧਰ ਤੇਜਸਵੀ ਹੁਣੀ ਬੋਲ ਰਹੇ ਨੇ, ਕਿਉਂਕਿ ਇਲੈਕਸ਼ਨਾਂ ਦਾ ਬਿਲਕੁਲ ਲਾਗਾ ਆ ਚੁੱਕਿਆ ਹੈ ਤੇ ਉਹ ਕਹਿੰਦੇ ਵੀ ਇਹ ਬਿਲਕੁਲ ਚੋਣਾਂ ਤੋਂ ਪਹਿਲਾਂ ਵੋਟਰ ਲਿਸਟਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਜਾ ਰਹੀਆਂ ਨੇ, ਇਹਦੇ ਨਾਲ ਨਿਤਿਸ਼ ਤੇ ਬੀਜੇਪੀ ਜਿਹੜੀ ਹੈ ਉਹ ਗਰੀਬਾਂ ਦੀਆਂ ਵੋਟਰ ਵੋਟਾਂ ਕੱਟਣੀਆਂ ਚਾਹੁੰਦੇ ਨੇ, ਭਾਵ VOTING right ਉਹਨਾਂ ਤੋਂ ਖੋਹਣਾ ਚਾਹੁੰਦੇ ਨੇ। ਇਹ ਡਰ ਦਾ ਇਹ ਇਹ ਕੀ ਸਾਰੀ ਗੱਲਬਾਤ ਹੈ ਜੀ, ਇਹ ਤੇਜਸਵੀ ਹੋਣੀ ਜਿਹੜੀ ਗੱਲ ਕਰ ਰਹੇ ਨੇ?
ਬੇਸਿਕਲੀ ਦੇਖੋ, ਇੱਕ ਨਵੀਂ ਗੱਲ ਚੱਲ ਰਹੀ ਹੈ ਐਨ ਆਰ ਸੀ ਦੀ, ਜਿਹੜਾ ਐਨ ਆਰ ਸੀ ਰਜਿਸਟਰ ਹੈ, ਜਿਹਦੇ 'ਚ ਇਹ ਕਿਹਾ ਜਾ ਰਿਹਾ ਹੈਗਾ ਕਿ ਨਾਗਰਿਕਤਾ ਚੈੱਕ ਕੀਤੀ ਜਾਊਗੀ। ਉਸ ਨਾਗਰਿਕਤਾ ਚੈੱਕ ਕਰਨ ਦੇ ਬਹਾਨੇ ਆਪਾਂ ਨੂੰ ਪਤਾ ਹੈ ਕਿ ਮੁਸਲਮਾਨਾਂ ਨੂੰ ਹੀ ਟਾਰਗੇਟ ਕੀਤਾ ਜਾਊਗਾ ਅਤੇ ਉਹਦੇ 'ਚ VOTING ਜਿਹੜਾ ਪ੍ਰੋਸੈਸ ਹੈ ਉਹਦੇ 'ਚ ਵੀ ਐਂਟਰੀ ਹੋ ਚੁੱਕੀ ਹੈ ਐਨ ਆਰ ਸੀ ਰਜਿਸਟਰ ਦੀ। ਉਸੇ ਕਰਕੇ ਇਹਨਾਂ ਦਾ ਤੇਜਸਵੀ ਯਾਦਵ ਹੋਣਾ ਦਾ ਇਹ ਬਿਆਨ ਆਇਆ ਹੈਗਾ। ਬਿਹਾਰ 'ਚ ਆਪਾਂ ਨੂੰ ਪਤਾ ਕਿ ਮੁਸਲਮਾਨ ਟਰੈਡੀਸ਼ਨਲੀ ਆਰ ਜੇ ਡੀ ਨੂੰ ਹੀ ਵੋਟ ਕਰਦਾ ਰਿਹਾ ਹੈ ਅਤੇ ਮੈਨੂੰ ਲੱਗਦਾ ਵਾ ਕਿ ਤੇਜਸਵੀ ਯਾਦਵ ਹੋਰਾਂ ਨੂੰ ਲੱਗ ਰਿਹਾ ਹੈਗਾ ਕਿ ਜਿਹੜਾ ਕਾਂਟ ਛਾਂਟ ਹੁਣ ਕਰਨਗੇ ਵੋਟਰ ਲਿਸਟਾਂ 'ਚ ਜਾਂ ਫਿਰ ਹੋਰ ਚੀਜ਼ਾਂ 'ਚ ਨਾਗਰਿਕਤਾ ਦੇ ਨਾਂ 'ਤੇ, ਅਤੇ ਉਹਦਾ ਸਿੱਧਾ ਅਸਰ ਗਰੀਬ ਮੁਸਲਮਾਨਾਂ 'ਤੇ ਪਊਗਾ, ਕਿਉਂਕਿ ਉਹ ਕਾਗਜ਼ ਥੋੜ੍ਹੀ ਨਾ ਦਿਖਾ ਸਕਦੇ ਨੇ।
ਹੂੰ ਜੀ ਜੀ
ਹਾਂ, ਮਤਲਬ ਬਹੁਤ ਤਾਂ ਬਜ਼ੁਰਗ ਇੱਦਾਂ ਦੇ ਹੋਣਗੇ ਜਿਨ੍ਹਾਂ ਕੋਲ ਕੋਈ ਵੀ ਕਾਗਜ਼ ਨਾ ਮਿਲੇ, ਫਿਰ ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ। ਅਤੇ ਮੈਨੂੰ ਲੱਗਦਾ ਵਾ ਕਿ ਉਸ ਕਾਂਟ ਛਾਂਟ ਦੇ ਉਲਟ ਹੀ ਉਹ ਜਿਹੜਾ ਪੂਰਾ ਇੱਕ ਉਹ ਰਹਿੰਦਾ ਮਾਈਂਡਸੈਟ ਵੀ ਰਹਿੰਦਾ ਚੋਣ ਆਯੋਗ ਦਾ ਵੋਟਾਂ ਤੋਂ ਪਹਿਲਾਂ, ਜਿਹੜੇ ਮੁਸਲਮਾਨਾਂ ਦੀਆਂ ਵੋਟਾਂ ਕੱਟ ਦਿੰਦੇ ਨੇ ਇਹ, ਅਤੇ ਮੈਨੂੰ ਲੱਗਦਾ ਗਾ ਉਹਦੇ ਉਲਟ ਤੇਜਸਵੀ ਯਾਦਵ ਹੋਰੀ ਬੋਲ ਰਹੇ ਨੇ ਐਕਟਿਵਲੀ।
ਜੀ। ਸੋ ਜੇਕਰ ਅੱਗੇ ਚੱਲੀਏ ਤਾਂ ਭਾਸ਼ਾ ਵਿਵਾਦ ਤੇ ਪੰਜ ਜੁਲਾਈ ਨੂੰ ਕਿ ਉੱਤੇ ਊਧਵ ਰਾਜ ਦੀ ਸੰਯੁਕਤ ਰੈਲੀ ਹੈ ਜੀ।
ਹਾਂਜੀ, ਊਧਵ ਠਾਕਰੇ ਅਤੇ ਰਾਜ ਠਾਕਰੇ ਵੀਹ ਸਾਲ ਬਾਅਦ ਇਕੱਠੇ ਇੱਕ ਮੰਚ 'ਤੇ ਦੇਖੇ ਜਾਣਗੇ ਅਤੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਟਰਾਈ ਲੈਂਗੁਏਜ ਫਾਰਮੂਲੇ ਨੂੰ ਲੈ ਕੇ ਸ਼ਿਵ ਸੈਨਾ ਸੜਕਾਂ 'ਤੇ ਹੈਗੀ ਆ। ਸ਼ਿਵ ਸੈਨਾ ਲਗਾਤਾਰ ਕਹਿ ਰਹੀ ਹੈ ਕਿ ਮਰਾਠੀ ਅਤੇ ਇੰਗਲਿਸ਼ ਤਾਂ ਅਸੀਂ ਸੋਚ ਸਕਦੇ ਹਾਂ, ਪਰ ਇਹ ਹਿੰਦੀ ਸਾਡੇ 'ਤੇ ਨਾ ਥੋਪੀ ਜਾਵੇ। ਉਹਦੇ ਵਾਸਤੇ ਇਹ ਮੰਚ 'ਤੇ ਇਕੱਠੇ ਆਏ ਨੇ। ਇਹ ਦੇਖਣਾ ਹੋਊਗਾ ਕਿ ਕੀ ਦੋਵੇਂ ਜਾਣੇ ਆਪਣੀ ਪਾਰਟੀਆਂ ਨੂੰ ਮਰਜ ਕਰ ਸਕਦੇ ਨੇ, ਜਿਹੜਾ ਜਿਵੇਂ ਰਾਜ ਠਾਕਰੇ ਦੀ ਪਾਰਟੀ ਹੈ ਮਹਾਰਾਸ਼ਟਰ ਨਵ ਨਿਰਮਾਣ ਸੈਨਾ, ਕੀ ਉਹਨੂੰ ਉਹ ਮਰਜ ਕਰਨਗੇ? ਤੁਸੀਂ ਇਹ ਲਾਓ ਕਿ ਊਧਵ ਠਾਕਰੇ ਅਤੇ ਰਾਜ ਠਾਕਰੇ ਨੂੰ ਤੁਸੀਂ ਮੰਨ ਕੇ ਚੱਲੋ ਕਿ ਮਹਾਰਾਸ਼ਟਰ ਦੇ ਸੁਖਬੀਰ ਬਾਦਲ ਅਤੇ ਮਨਪ੍ਰੀਤ ਬਾਦਲ ਹਨ, ਅਤੇ ਮਨਪ੍ਰੀਤ ਬਾਦਲ ਹੋ ਗਿਆ ਰਾਜ ਠਾਕਰੇ ਅਤੇ ਸੁਖਬੀਰ ਬਾਦਲ ਹੋ ਗਿਆ ਊਧਵ ਠਾਕਰੇ। ਇਹ ਦੋਵੇਂ ਚਾਚੇ ਤਾਇਆਂ ਦੇ ਮੁੰਡੇ ਨੇ ਅਤੇ ਹਾਲਾਂਕਿ ਰੌਲਾ ਪੈ ਗਿਆ ਸੀਗਾ ਇਹਨਾਂ 'ਚ ਅਤੇ ਅੱਡ ਹੋ ਗਏ ਸੀਗੇ।
ਜੀ। ਹੂੰ
ਜਿਵੇਂ ਮਨਪ੍ਰੀਤ ਨੇ ਪੀ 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 ਬਣਾਈ ਸੀਗੀ, ਇਸ ਨੇ ਰਾਜ ਠਾਕਰੇ ਨੇ ਆਪਣੀ ਮਹਾਰਾਸ਼ਟਰ ਨਵ ਨਿਰਮਾਣ ਸੈਨਾ ਬਣਾ ਲਈ ਸੀ ਸ਼ਿਵ ਸੈਨਾ ਤੋਂ ਅੱਡ ਹੋ ਕੇ। ਅਤੇ ਇਹ ਦੋਵੇਂ ਭਰਾ ਜੇ ਇਕੱਠੇ ਹੋਣਗੇ, ਮੈਨੂੰ ਲੱਗਦਾ ਵਾ ਕਿ ਸ਼ਿਵ ਸੈਨਾ ਜਿਹੜੀ ਊਧਵ ਠਾਕਰੇ ਵਾਲੀ ਸ਼ਿਵ ਸੈਨਾ ਹੈ ਉਹ ਵੀ ਉਹ ਵੀ ਮਜ਼ਬੂਤ ਹੋਊਗੀ, ਕਿਉਂਕਿ ਉੱਥੇ ਸ਼ਿਵ ਸੈਨਾ ਦੇ ਵੀ ਦੋ ਗੁੱਟ ਬਣ ਚੁੱਕੇ ਨੇ। ਇੱਕ ਤਾਂ ਸੱਤਾ ਭੋਗ ਰਹੀ ਹੈ ਜਿਹੜੀ ਆਪਣੀ ਆਪਾਂ ਕਹਿ ਲਈਏ ਕਿ ਇਹ ਪਾਰਟੀ ਹੈ ਏਕਨਾਥ ਸ਼ਿੰਦੇ ਵਾਲੀ ਸ਼ਿਵ ਸੈਨਾ, ਇਹ ਇੱਕ ਏਕਨਾਥ ਏਕਨਾਥ ਸ਼ਿੰਦੇ ਨੇ ਸ਼ਿਵ ਸੈਨਾ 'ਚ ਤਾਰਪੀਡੋ ਕਰਕੇ ਬੀਜੇਪੀ ਨਾਲ ਸਰਕਾਰ ਬਣਾਈ ਸੀਗੀ, ਅਤੇ ਇੱਕ ਉਹ ਸ਼ਿਵ ਸੈਨਾ ਹੈ।
ਜੀ। ਹੂੰ
ਅਤੇ ਹੁਣ ਕੀ ਜਿਹੜੀ ਇਹ ਤੀਜੀ ਸ਼ਿਵ ਸੈਨਾ ਹੈ ਇਹ ਊਧਵ ਠਾਕਰੇ ਹੋਰਾਂ ਨਾਲ ਰਲ ਕੇ ਦੁਬਾਰੇ ਇਕੱਠੇ ਹੋਣਗੇ? ਇਹ ਇੱਕ ਵੱਡਾ ਸਵਾਲ ਮਹਾਰਾਸ਼ਟਰ ਦੀ ਪੋਲੀਟਿਕਸ 'ਚ ਹੈਗਾ। ਮਹਾਰਾਸ਼ਟਰ ਦੀ ਪੋਲੀਟਿਕਸ ਇਸ ਕਰਕੇ ਵੀ ਇੰਪੋਰਟ ਇੰਪੋਰਟੈਂਟ ਹੋ ਜਾਂਦੀ ਇੰਡੀਆ ਵਾਸਤੇ, ਕਿਉਂਕਿ ਜਿਹੜੀ ਇੰਡੀਆ ਦੀ ਫਾਈਨੈਂਸ਼ੀਅਲ ਕੈਪੀਟਲ ਹੈ ਬੰਬੇ, ਉਹ ਮਹਾਰਾਸ਼ਟਰ 'ਚ ਪੈਂਦਾ ਹੈਗਾ ਅਤੇ ਮਹਾਰਾਸ਼ਟਰ ਇੱਕ ਕੋਰ ਫਾਈਨੈਂਸ਼ੀਅਲ ਸਟੇਟ ਹੈ, ਜਿੱਥੇ ਜਿਹੜਾ ਇੰਡੀਅਨ ਐਲੀਟ ਹੈ ਉਹ ਸਾਰਾ ਉੱਥੇ ਹੀ ਵਸਦਾ ਹੈਗਾ।
ਜੀ।
ਬੰਬੇ, ਪੁਣੇ ਉੱਥੇ ਵਸਦਾ ਹੈਗਾ। ਇਸੇ ਕਰਕੇ ਅੰਬਾਨੀ ਤੋਂ ਲੈ ਕੇ ਅਡਾਨੀ ਸਾਰੇ ਉੱਥੇ ਹੀ ਹੁੰਦੇ ਨੇ ਅਤੇ ਇਸੇ ਕਰਕੇ ਇਹ ਖਾਸਾ ਇੰਪੋਰਟੈਂਟ ਸਟੇਟ ਹੈ ਅਤੇ ਅੱਜ ਦੇ ਟਾਈਮ ਉੱਥੇ ਬੀਜੇਪੀ ਦਾ ਕਬਜ਼ਾ ਹੈ।
ਜੀ
ਪਰ ਕੋਸ਼ਿਸ਼ ਕਰ ਰਹੇ ਹੈ, ਮਤਲਬ ਜਿਵੇਂ ਇਹ ਮੈਨੂੰ ਲੱਗਦਾ ਗਾ ਕਿ ਸ਼ਰਦ ਪਵਾਰ ਦਾ ਇਹ ਮਾਸਟਰ ਮਾਈਂਡ ਇਸ ਦੇ ਪਿੱਛੇ, ਦਿਮਾਗ ਦੇ ਪਿੱਛੇ ਕੰਮ ਕਰ ਰਿਹਾ ਹੈਗਾ ਕਿ ਉਹ ਦੋਵੇਂ ਭਰਾਵਾਂ ਨੂੰ ਇਕੱਠੇ ਕਰਨਾ ਚਾਹ ਰਹੇ ਨੇ ਤਾਂ ਕਿ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨੂੰ ਬਾਹਰ ਕੀਤਾ ਜਾ ਸਕੇ।
ਜੀ ਜੇਕਰ ਆਪਾਂ ਅੱਗੇ ਚੱਲੀਏ ਤਾਂ ਦੇਸ਼ ਦੇ ਰੱਖਿਆ ਮੰਤਰੀ ਹੁਣੀ ਅੱਜ ਦਿੱਲੀ ਦੇ ਵਿੱਚ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ। ਉਹ ਐਸਸੀਓ ਤੇ ਗੱਲ ਕਰ ਰਹੇ ਸੀ, ਸ਼ੰਘਾਈ ਜਿਹੜਾ ਕੋਆਪਰੇਸ਼ਨ ਹੈ ਉਸ ਦੇ ਉੱਪਰ, ਤੇ ਅੱਤਵਾਦ ਨੂੰ ਲੈ ਕੇ ਕੀ ਆਖ ਰਹੇ ਨੇ ਕਿ ਦਸਤਖਤ ਦਾ ਨਾ ਕਰਨ ਦਾ ਸਮਰਥਨ ਇਹਨਾਂ ਨੇ ਕੀਤਾ ਹੈ ਰੱਖਿਆ ਮੰਤਰੀ ਦਾ, ਕਿਸ ਚੀਜ਼ ਤੇ ਦਸਤਖਤ ਨਹੀਂ ਕੀਤੇ ਗਏ ਜੀ?
ਬੇਸਿਕਲੀ ਜਿਹੜੀ ਜਿਹੜੀ ਸੰਘਾਈ ਆਰਗੇਨਾਈਜੇਸ਼ਨ ਹੈ, Shanghai corporation organisation, S C O ਕਿਹਾ ਜਾਂਦਾ, ਉਹਦੀ ਉਹਦੇ 'ਚ ਡਿਫੈਂਸ ਜਿਹੜੇ ਮਿਨਿਸਟਰ ਸੀਗੇ ਅੱਡ ਅੱਡ ਮੁਲਕਾਂ ਦੇ, ਉਹਨਾਂ ਦੀ ਬੈਠਕ ਹੋਈ ਸੀ।
ਜੀ
ਉਹਦੇ 'ਚ ਦੱਸਿਆ ਜਾ ਰਿਹਾ ਹੈਗਾ ਕਿ ਪਾਕਿਸਤਾਨ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਖਵਾਜਾ ਆਸਫ, ਉਹਨਾਂ ਨੇ ਉਹ ਆਤੰਕਵਾਦੀ ਸ਼ਬਦ 'ਤੇ ਇਤਰਾਜ਼ ਜਤਾਇਆ ਸੀ। ਉਸ ਉਸ 'ਚ ਰਾਜਨਾਥ ਸਿੰਘ ਵੀ ਸ਼ਾਮਲ ਸਨ ਅਤੇ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਉਹ ਜਿਹੜੀ ਜੁਆਇੰਟ ਸਟੇਟਮੈਂਟ ਆਣੀ ਸੀ ਐਸ ਸੀ ਓ ਦੀ, ਇਸ ਆਰਗੇਨਾਈਜੇਸ਼ਨ ਦੀ, ਉਹਦੇ 'ਤੇ ਇੰਡੀਆ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਰਾਜਨਾਥ ਸਿੰਘ, ਉਹਨਾਂ ਨੇ ਸਾਈਨ ਨਹੀਂ ਕੀਤੇ। ਰਾਜਨਾਥ ਸਿੰਘ ਨੇ ਬਾਅਦ 'ਚ ਇੱਕ ਪ੍ਰੈਸ ਕਾਨਫਰੰਸ, ਇੱਕ ਪ੍ਰੈਸ ਸਟੇਟਮੈਂਟ 'ਚ ਕਿਹਾ ਵੀ ਅਸੀਂ ਸੀਮਾ 'ਤੇ ਜਿਹੜਾ, ਯਾਨੀ ਕਿ ਸਰਹੱਦ 'ਤੇ ਜਿਹੜਾ ਆਤੰਕਵਾਦ ਹੈਗਾ, ਉਹਨੂੰ ਲੈ ਕੇ ਇੱਕ ਨਿਯਮਸ ਨੂੰ ਫੋਲੋ ਕਰਦੇ ਹੈਗੇ ਆ, ਪਰ ਕੁਛ ਲੋਕ ਹੈਗੇ ਆ ਜਿਹੜੇ ਟੈਰਰਿਸਟਸ ਨੂੰ ਪਨਾਹ ਦਿੰਦੇ ਨੇ। ਅਸੀਂ ਉਹਨਾਂ ਦੇ ਡਬਲ ਸਟੈਂਡਰਡ ਕਰਕੇ ਹੀ ਇਸ 'ਤੇ ਸਾਈ ਸਾਈਨ ਨਹੀਂ ਕੀਤਾ ਸੀ। ਇਹ ਗੱਲ ਰਾਜਨਾਥ ਸਿੰਘ ਹੋਰਾਂ ਵੱਲੋਂ ਕਹੀ ਗਈ ਹੈ।
ਹੂੰ ਜੀ ਖਬਰ ਆ ਰਹੀ ਹੈ ਕਿ ਇੱਕ ਸੀਐਮ ਦੇ ਕਾਫਲੇ ਦੀਆਂ ਗੱਡੀਆਂ ਦੇ ਵਿੱਚ ਜਿਹੜਾ ਡੀਜ਼ਲ ਭਰਿਆ ਗਿਆ ਉਸ ਦੇ ਵਿੱਚ ਪਾਣੀ ਦਾ ਮਿਸ਼ਰਣ ਸੀ, ਜਿਸ ਤੋਂ ਬਾਅਦ ਤਕਰੀਬਨ ਉੱਨੀ ਗੱਡੀਆਂ ਉਹਨਾਂ ਦੀਆਂ ਕਾਫਲੇ ਦੀਆਂ ਇੱਕ ਤੋਂ ਬਾਅਦ ਇੱਕ ਬੰਦ ਹੋ ਗਈਆਂ ਤੇ ਇੰਦੌਰ ਦੇ ਹੀ ਇਹ ਘਟਨਾ ਦੱਸੀ ਜਾ ਰਹੀ ਹੈ। ਸਾਰੀ ਹੋਰ ਘਟਨਾ ਕੀ ਹੈ ਜੀ? ਕੀ ਪੈਟਰੋਲ ਪੰਪ ਤੇ ਕੋਈ ਕਾਰਵਾਈ ਕੀਤੀ ਗਈ ਹੈ? ਕਿਉਂਕਿ ਆਮ ਤੌਰ ਤੇ ਇਹ ਤੇਲ ਭਰਾਉਣ ਵਾਲੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਨੇ, ਇਹੋ ਜਿਹਾ ਕੰਮ ਵਗਾਰੀ ਰੂਪ 'ਚ ਹੀ ਚੱਲਦਾ ਵੀ ਵਗਾਰ ਪਾ ਕੇ ਗੱਡੀਆਂ 'ਚ ਤੇਲ ਪਵਾਉਣ ਵਾਲਾ ਕੰਮ ਜਿਹੜਾ ਹੁੰਦਾ।
ਹਾਂਜੀ, ਇਹ ਜਿਹੜੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਮੋਹਨ ਯਾਦਵ, ਉਹਨਾਂ ਦੇ ਕਾਫਲੇ ਦੀਆਂ ਗੱਡੀਆਂ ਸੀਗੀਆਂ।
ਜੀ
ਈਵਨ ਮੁੱਖ ਮੰਤਰੀ ਦੀ ਮੁੱਖ ਮੁੱਖ ਮੰਤਰੀ ਦੀ ਆਪ ਦੀ ਗੱਡੀ ਵੀ ਸੀ। ਉੱਨੀ ਕਾਰਾਂ 'ਚ ਇਹ ਡੀਜ਼ਲ ਭਰਾਏ ਗਏ ਸੀਗੇ ਅਤੇ ਉਹ ਉਸ ਡੀਜ਼ਲ 'ਚ ਪਾਣੀ ਸੀਗਾ।
ਜੀ
ਬਾਅਦ 'ਚ ਗੱਡੀਆਂ ਬੰਦ ਪੈ ਗਈਆਂ, ਉਹ ਪੈਟਰੋਲ ਪੰਪ ਨੂੰ ਸੀਲ ਕਰ ਦਿੱਤਾ ਗਿਆ ਹੈਗਾ। ਪਰ ਸਵਾਲ ਤਾਂ ਇਹ ਹੈ ਕਿ ਚਲੋ ਇਹ ਤਾਂ ਚਪੇਟੇ 'ਚ ਇਸ ਵਾਰ ਲਪੇਟੇ 'ਚ ਖੁਦ ਮੁੱਖ ਮੰਤਰੀ ਦੀਆਂ ਗੱਡੀਆਂ ਆ ਗਈਆਂ, ਪਰ ਜਿਹੜੇ ਆਮ ਲੋਕ ਹੈਗੇ ਆ ਤਾਂ ਰੋਜ਼ ਹੀ ਲਪੇਟੇ 'ਚ ਆਉਂਦੇ ਨੇ। ਜਿਹੜੀਆਂ ਆਪਣੀਆਂ ਇੱਥੇ ਡੀਜ਼ਲ ਗੱਡੀਆਂ ਹੋ ਗਈਆਂ, ਪੈਟਰੋਲ ਗੱਡੀਆਂ ਹੋ ਗਈਆਂ, ਉਹ ਲੱਖ ਲੱਖ ਕਿਲੋਮੀਟਰ ਤੋਂ ਪਹਿਲਾਂ ਹੀ ਉਹਨਾਂ ਦੇ ਜਿਹੜੇ ਇੰਜਣ ਹੋ ਜਾਂਦੇ ਨੇ।
ਜੀ
ਉਹ ਕਿਸ ਕਾਰਨ ਹੁੰਦੇ ਨੇ, ਉਹ ਆਪਾਂ ਨੂੰ ਪਤਾ ਹੀ ਹੈ, ਉਹ ਮਿਲਾਵਟ ਕਰਕੇ ਹੀ ਹੁੰਦੇ ਨੇ।
ਜੀ
ਆਪਾਂ ਤਾਂ ਬਾਹਰਲੀਆਂ ਗੱਡੀਆਂ ਦੇਖਦੇ ਹਾਂ, ਵਿਦੇਸ਼ਾਂ 'ਚ ਪੰਜ ਪੰਜ ਲੱਖ ਗੱਡੀਆਂ ਚੱਲੀਆਂ ਹੁੰਦੀਆਂ ਨੇ, ਪੰਜ ਪੰਜ ਲੱਖ ਕਿਲੋਮੀਟਰ ਗੱਡੀਆਂ ਚੱਲੀਆਂ ਹੁੰਦੀਆਂ ਨੇ, ਉਹਨਾਂ ਦੇ ਇੰਜਣਾਂ ਨੂੰ ਕੁਛ ਨਹੀਂ ਹੋਇਆ ਹੁੰਦਾ।
ਜੀ
ਇੰਡੀਆ ਦੇ ਵਿੱਚ ਜਿਹੜੀ ਵੀ ਗੱਡੀ ਹੁੰਦੀ ਹੈ, ਉਹ ਜੇ ਲੱਖ ਕਿਲੋਮੀਟਰ ਚੱਲ ਜਾਂਦੀ ਹੈ, ਉਸ ਤੋਂ ਪਹਿਲਾਂ ਹੀ ਉਹ ਆਪਾਂ ਕਹਿ ਲਈ ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਉਹਦਾ ਬੈਕ ਕੰਬਨ ਜਿਹੜਾ ਬੈਕ ਧੂੰਆਂ ਨਹੀਂ ਮਾਰਦੀ ਹੁੰਦੀ ਹੈ, ਉਹ ਮਾਰਨਾ ਸ਼ੁਰੂ ਕਰ ਦਿੰਦੀ ਹੈ, ਉਹਦਾ ਇੰਜਣ ਹੋ ਜਾਂਦਾ।
ਜੀ
ਅਤੇ ਇਹ ਇਸੇ ਕਰਕੇ ਹੀ ਹੈ ਮਿਲਾਵਟੀ ਤੇਲ। ਮਤਲਬ ਬਹੁਤ ਸਾਰੇ, ਜਿਵੇਂ ਆਪਾਂ ਦੇਖਦੇ ਹਾਂ ਕਿ ਇਸ ਟਾਈਮ ਇੰਡੀਆ ਦੇ ਬਹੁਤ ਸਾਰੇ ਐਲੀਟ ਬਾਹਰਲੇ ਮੁਲਕਾਂ ਦੀਆਂ ਸਿਟੀਜ਼ਨਸ਼ਿਪ ਲੈ ਰਹੇ ਨੇ। ਅਤੇ ਮੇਰੀ ਇੱਕ ਇੰਡੀਅਨ ਐਲੀਟ ਨਾਲ ਗੱਲ ਹੋ ਰਹੀ ਸੀਗੀ, ਇੱਕ ਵੱਡਾ ਬਿਜ਼ਨਸਮੈਨ ਹੈ, ਪੰਜਾਬੀ ਬਿਜ਼ਨਸਮੈਨ ਹੈ, ਉਹ ਬੰਬੇ ਰਹਿੰਦਾ ਹੁੰਦਾ ਸੀਗਾ ਅਤੇ ਬੰਬੇ 'ਚ ਉਹਨੇ ਆਪਣਾ ਤਿੰਨ ਸੌ ਕਰੋੜ ਰੁਪਏ ਦਾ ਘਰ ਵੇਚ ਕੇ ਉਹ ਸ਼ਿਫਟ ਹੋਇਆ ਅੱਜ ਦੇ ਟਾਈਮ ਦੁਬਈ। ਅਤੇ ਉਹਦੇ ਨਾਲ ਗੱਲਬਾਤ ਹੋ ਰਹੀ ਸੀਗੀ, ਮੈਂ ਕਿਹਾ ਤੁਸੀਂ ਬਾਈ ਜੀ ਕਿਉਂ ਘਰ ਛੱਡ ਇੱਧਰ ਇੰਡੀਆ ਨੂੰ ਛੱਡ ਰਹੇ ਹੋ ਅਤੇ ਉੱਥੇ ਕਿਉਂ ਜਾ ਰਹੇ ਹੋ, ਦੁਬਈ ਕਿਉਂ ਜਾ ਰਹੇ ਹੋ? ਉਹ ਕਹਿੰਦਾ ਯਾਰ ਇੱਥੇ ਅਸੀਂ ਇੰਨਾ ਤਾਂ ਟੈਕਸ ਦਿੰਦੇ ਹਾਂ, ਠੀਕ ਹੈ, ਘਰ ਤੋਂ ਬਾਹਰ ਨਿਕਲਦੇ ਹਾਂ, ਸਾਡੀ ਕੋਈ ਸੇਫਟੀ ਨਹੀਂ, ਠੀਕ ਹੈ, ਇੱਥੇ ਸਾਰਾ ਕੁਛ ਤਾਂ ਮਿਲਾਵਟੀ ਮਿਲਦਾ ਹੈਗਾ।
ਜੀ ਜੀ
ਯਾਨੀ ਕਿ ਮਿਲਾਵਟੀ ਉਹਨਾਂ ਦਾ ਮਤਲਬ ਖਾਣ ਪਾਣ ਤੋਂ ਲੈ ਕੇ ਤੇਲ ਤੱਕ, ਉਹ ਉਸ ਚੀਜ਼ ਦਾ ਉਹ ਇੱਕ ਸੈਂਟਰਲ ਪੁਆਇੰਟ ਮੰਨਦੇ ਨੇ ਜਿਹੜੇ ਇੰਡੀਆ ਤੋਂ ਬਾਹਰ ਜਾ ਜਾ ਰਹੇ ਨੇ, ਖਾਸ ਕਰ ਅਲੀਟਸ।
ਜੀ ਜੀ
ਅਤੇ ਉਹ ਮੈਨੂੰ ਲੱਗਦਾ ਗਾ ਕਿ ਮਿਲਾਵਟੀ ਤੇਲ ਇੱਕ ਵੱਡਾ ਇਸ਼ੂ ਤਾਂ ਰਹਿ ਰਹਿੰਦਾ ਹੀ ਹੈ। ਆਪਾਂ ਵੀ ਆਪਣੇ ਸ਼ਹਿਰਾਂ 'ਚ ਇਸ ਕਿਸਮ ਦੇ ਪੈਟਰੋਲ ਪੰਪ ਤਾਂ ਚਿੰਨ੍ਹਿਤ ਕੀਤੇ ਹੁੰਦੇ ਆ ਕਿ ਯਾਰ ਇਹ ਤੋਂ ਤੇਲ ਨਹੀਂ ਭਰਾਉਣਾ, ਇਹ ਤਾਂ ਯਾਰ ਬਾਹਲਾ ਖਰਾਬ ਕਰਦਾ ਕੰਮ।
ਜੀ
ਕਈ ਵਾਰ ਤਾਂ ਆਪਾਂ ਇਹ ਇਸ ਕਿਸਮ ਦੀਆਂ ਵੀ ਗੱਲਾਂ ਕਰਦੇ ਨੇ ਇੰਡੀਆ ਦੇ ਵਿੱਚ ਕਿ ਯਾਰ ਉਸ ਫਲਾਣੇ ਪੈਟਰੋਲ ਪੰਪ ਤੋਂ ਗੱਡੀ ਗੱਡੀ 'ਚ ਤੇਲ ਪਵਾਉਂਦੇ ਹਾਂ, ਐਵਰੇਜ ਘੱਟ ਦਿੰਦੀ ਹੈ, ਮਾਈਲੇਜ ਉਹਦੀ ਘੱਟ ਨਿਕਲ ਕੇ ਆਉਂਦੀ ਹੈ। ਅਤੇ ਇਹ ਸਾਰਾ ਕੁਝ ਚੱਲਦਾ ਹੀ ਹੈ ਜੀ। ਚਲੋ ਵਧੀਆ ਹੈ ਕਿ ਜਿਹੜਾ ਇੰਡੀਅਨ ਅਲੀਟ ਹੈ, ਇੰਡੀਅਨ ਅਲੀਟ ਕੇ ਜਿਹੜਾ ਇੰਡੀਅਨ ਰੂਰਲ ਰੂਲਰਸ ਹੈਗੇ ਆ, ਜਿਹੜੇ ਸ਼ਾਸਕ ਜਮਾਤ ਹੈ, ਉਹ ਵੀ ਚਪੇਟੇ 'ਚ ਆਈ, ਉਹਨਾਂ ਦੀ ਗੱਡੀਆਂ ਬੰਦ ਪਈਆਂ, ਉਹਨਾਂ ਨੂੰ ਵੀ ਪਤਾ ਲੱਗੂਗਾ ਕਿ ਕੀ ਦੁੱਖ ਹੁੰਦਾ ਹੈ ਜਦੋਂ ਤੁਸੀਂ ਪੈਸੇ ਪੂਰੇ ਦਿਓ ਅਤੇ ਸਮਾਨ ਮਿਲਾਵਟੀ ਮਿਲੇ।
ਜੀ, ਇਹ ਤਾਂ ਹੈ। ਸੋ ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਗੱਲ ਕਰਦੇ ਹਾਂ ਕਿ ਇਹ ਖਬਰ ਇਹ ਆ ਰਹੀ ਹੈ ਕਿ ਹਰਿਆਣਾ ਦੇ ਵਿੱਚ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸੰਘਰਸ਼ ਕਰ ਰਹੇ ਨੇ ਨੌਜਵਾਨ ਲਗਾਤਾਰ, ਤੇ ਰਾਤ ਤੁਸੀਂ ਵੀ ਸਾਂਝੀ ਕੀਤੀ ਸੀ ਇੱਕ ਵੀਡੀਓ ਜਿਸ ਦੇ ਵਿੱਚ ਲੜਕੀਆਂ ਦਾ ਹੋਸਟਲ ਬੰਦ ਕਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਜਿਹੜਾ ਇੱਕ ਪ੍ਰੋਫੈਸਰ ਸੀ, ਅਸਿਸਟੈਂਟ ਪ੍ਰੋਫੈਸਰ, ਜਿਸ ਨੂੰ ਨਜ਼ਰ ਆਇਆ ਸੀ ਹੁਣ ਤੋਂ ਦੋ ਕੁ ਹਫ਼ਤੇ ਪਹਿਲਾਂ, ਉਹ ਬੱਚਿਆਂ ਨੂੰ ਬੁਰੀ ਤਰੀਕੇ ਕੁੱਟਦਾ, ਜਿਸ 'ਚ ਦੋ ਬੱਚਿਆਂ ਦੇ ਸਿਰ ਪਾਟ ਗਏ ਸੀ, ਤੇ ਉਸ ਨੂੰ ਕੋਰਟ ਤੋਂ ਵੀ ਝਟਕਾ ਲੱਗਿਆ ਕਹਿੰਦੇ ਅੱਜ।
ਹਾਂਜੀ, ਬੇਸਿਕਲੀ ਉਹ ਵੀਡੀਓ 'ਚ ਕਲੀਅਰ ਹੋ ਰਿਹਾ ਨਾ ਕਿ ਕਿਵੇਂ ਉਹ ਬਹੁਤ ਜ਼ਾਲਮ ਤਰੀਕੇ ਨਾਲ ਬੱਚਿਆਂ ਦੇ ਸਰਾਂ 'ਤੇ ਡਾਂਗਾ ਵਰਾ ਰਿਹਾ ਗਾ। ਇਸ ਕਰਕੇ ਮੈਨੂੰ ਲੱਗਦਾ ਕਿ ਕੋਰਟ ਨੂੰ ਵੀ ਲੱਗਿਆ ਕਿ ਐਂ ਅੱਖੀ ਦੇਖੀ ਤਾਂ ਉਹ ਮੱਛਰ ਨਹੀਂ ਖਾ ਸਕਦੇ।
ਜੀ।
ਕੋਰਟ ਵੀ ਮਤਲਬ ਉਹਨੂੰ ਵੀ ਆਪਣੀ ਮਾੜੀ ਮੋਟੀ ਮੈਨੂੰ ਲੱਗਦਾ ਵਾ ਕਿ ਕੋਈ ਕ੍ਰੈਡੀਬਿਲਿਟੀ ਬਚਾਉਣੀ ਹੁੰਦੀ ਹੈ, ਇਸੇ ਕਰਕੇ ਉਹਦੀ ਜ਼ਮਾਨਤ ਯਾਚਕਾ ਖਾਰਜ ਕਰ ਦਿੱਤੀ ਹੈ। ਪਰ ਯੂਨੀਵਰਸਿਟੀ 'ਚ ਦੇ ਉਲਟ ਨਾ ਜਿਹੜਾ ਉੱਥੇ ਲਗਾਤਾਰ ਜਿਹੜੇ ਉੱਥੋਂ ਦੇ ਸਟੂਡੈਂਟ ਨੇ ਉਹ ਡਟੇ ਹੋਏ ਨੇ, ਲਗਾਤਾਰ ਉੱਥੇ ਅੰਦੋਲਨ ਚੱਲ ਰਿਹਾ, ਬਹੁਤ ਤੇਜ਼ ਅੰਦੋਲਨ ਚੱਲ ਰਿਹਾ। ਉਸੇ ਕਰਕੇ ਹੀ ਕੁੜੀਆਂ ਦੇ ਹੋਸਟਲ ਬੰਦ ਕਰ ਦਿੱਤੇ ਗਏ ਹਨ, ਹੋਸਟਲ ਮੈਸੇਜ ਬੰਦ ਕਰ ਦਿੱਤੀਆਂ ਗਈਆਂ ਹਨ ਤਾਂ ਕਿ ਜਿਹੜੇ ਉਹਨਾਂ ਦੇ ਪੇਰੈਂਟਸ ਹੈ ਕੁੜੀਆਂ ਨੂੰ ਵਾਪਸ ਲੈ ਜਾਣ। ਉੱਥੇ ਲਾਇਬ੍ਰੇਰੀਜ਼ ਬੰਦ ਕਰ ਦਿੱਤੀਆਂ ਹਨ, ਜਿੰਨੇ ਵੀ ਡਿਪਾਰਟਮੈਂਟਾਂ ਦੀ ਲਾਇਬ੍ਰੇਰੀ ਸੀਗੀ ਜਾਂ ਫਿਰ ਕਹਿ ਲਓ ਕਿ ਜਿਹੜੀ ਮੇਨ ਲਾਇਬ੍ਰੇਰੀ ਸੀ ਯੂਨੀਵਰਸਿਟੀ, ਉਹਨੂੰ ਵੀ ਬੰਦ ਕਰਨ ਦਾ ਨੋਟਿਸ ਭੇਜ ਦਿੱਤਾ ਗਿਆ ਹੈਗਾ। ਅੱਜ ਦੇ ਟਾਈਮ ਮਤਲਬ ਆਪਾਂ ਕਹਿ ਲਈਏ ਕਿ ਹਰਿਆਣੇ 'ਚ ਇੱਕ ਵੱਡਾ ਅੰਦੋਲਨ ਹੈ ਹਰਿਆਣਾ ਖੇਤੀਬਾੜੀ ਯੂਨੀਵਰਸਿਟੀ 'ਚ ਸਟੂਡੈਂਟਸ ਦਾ, ਅਤੇ ਮੈਨੂੰ ਲੱਗਦਾ ਗਾ ਕਿ ਨਾਇਬ ਸੈਣੀ ਵਾਸਤੇ ਇਹ ਪਹਿਲੀ ਚੁਣੌਤੀ ਆਪਾਂ ਦੇਖ ਰਹੇ ਹਾਂ। ਨਾਇਬ ਸੈਣੀ ਇਹ ਤੋਂ ਮਤਲਬ ਨਿਕਲ ਨਹੀਂ ਪਾ ਰਹੇ, ਉਹ ਫਸੇ ਹੋਏ ਨੇ ਇਸ ਪੂਰੇ ਚੱਕਰ 'ਚ।
ਹੂੰ ਜੀ। ਸੋ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਦੇ ਉੱਪਰ ਚੱਲੀਏ ਤਾਂ ਦਿੱਲੀ ਤੋਂ ਕਹਿੰਦੇ ਵੀ ਪੰਜਾਬ ਅਤੇ ਹਰਿਆਣਾ ਦੋਵਾਂ ਦੇ ਮੁੱਖ ਮੰਤਰੀਆਂ ਨੂੰ ਲੈਟਰ ਆ ਗਿਆ ਕਿ ਆਓ ਆਪਾਂ ਬੈਠੀਏ ਤੇ ਗੱਲਬਾਤ ਕਰੀਏ S Y L ਦੇ ਮੁੱਦੇ ਦੇ ਉੱਪਰ।
ਹਾਂਜੀ, ਇਹ ਜਿਹੜਾ ਕੇਂਦਰੀ ਜਲ ਸ਼ਕਤੀ ਮੰਤਰਾਲੇ ਉਹਦੇ ਵੱਲੋਂ ਇਹ ਲੈਟਰ ਆਇਆ ਅਤੇ ਦਸ ਜੁਲਾਈ ਦੇ ਆਲੇ ਦੁਆਲੇ ਹੀ ਦੋਵਾਂ ਨੂੰ ਦਿੱਲੀ ਸੱਦਿਆ ਗਿਆ ਹੈਗਾ।
ਜੀ
ਹਜੇ ਡੇਟ ਫਾਈਨਲ ਨਹੀਂ ਹੈ, ਪਰ ਮੰਨਿਆ ਜਾ ਰਿਹਾ ਹੈਗਾ ਕਿ ਦਸ ਬਾਰਾਂ ਜੁਲਾਈ ਦੇ ਆਲੇ ਦੁਆਲੇ ਹੀ ਉਹਨਾਂ ਦੀ ਮੀਟਿੰਗ ਮੀਟਿੰਗ ਹੋਊਗੀ। ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਸੀ ਆਰ ਪਾਟਲ, ਉਹਨਾਂ ਨੇ ਜਿਵੇਂ ਪਹਿਲਾਂ ਗਜੇਂਦਰ ਸਿੰਘ ਸ਼ੇਖਾਵਤ ਹੁੰਦੇ ਸੀ, ਉਹਨਾਂ ਵਾਂਗ ਹੀ ਦੁਬਾਰੇ ਤੋਂ ਮੀਟਿੰਗ ਸੱਦੀ ਹੈ। ਮੈਨੂੰ ਲੱਗਦਾ ਗਾ ਕਿ ਇਸ ਮੀਟਿੰਗ 'ਚ ਨਿਕਲਣਾ ਕੁਛ ਨਹੀਂ, ਅਤੇ ਇਹ ਵੀ ਨਿਕਲ ਕੇ ਆ ਰਿਹਾ ਹੈਗਾ ਕਿ ਹਰਿਆਣੇ 'ਤੇ ਦਬਾਅ ਪਾਇਆ ਜਾ ਰਿਹਾ ਹੈਗਾ ਕਿ ਜਿਹੜਾ ਹਰਿਆਣੇ ਦਾ ਪਾਣੀ ਹੈ, ਜਿਹੜਾ ਯਮੁਨਾ ਨਦੀ ਦਾ, ਉਹ ਹਰਿਆਣਾ ਰਾਜਸਥਾਨ ਨੂੰ ਦੇਵੇ, ਜਿਵੇਂ ਆਪਾਂ ਤਿੰਨ ਚਾਰ ਦਿਨ ਪਹਿਲਾਂ ਵੀ ਗੱਲ ਕਰ ਰਹੇ ਸੀਗੇ।
ਜੀ
ਅਤੇ ਹਰਿਆਣੇ ਨੂੰ ਭੜਕਾਇਆ ਜਾ ਰਿਹਾ ਹੈਗਾ ਕਿ ਹਰਿਆਣਾ ਪਾਣੀ ਮੰਗੇ S Y L ਦਾ, ਅਤੇ ਇਸ ਇਹ ਪੂਰਾ ਗੇਮ ਪਲਾਨ ਤਿਆਰ ਕੀਤਾ ਜਾ ਰਿਹਾ। ਇਹ ਮੈਨੂੰ ਲੱਗਦਾ ਗਾ ਕਿ ਆਖਰ 'ਚ ਇਹ ਨਾ ਹੋਵੇ ਕਿ ਜਿਹੜੇ ਤਿੰਨੇ ਸੂਬੇ ਨੇ, ਹਰਿਆਣਾ, ਰਾਜਸਥਾਨ, ਪੰਜਾਬ, ਦੋ ਤਿੰਨ ਮਹੀਨਿਆਂ ਬਾਅਦ ਆਪਾਂ ਦੇਖੀਏ ਕਿ ਪਾਣੀ 'ਤੇ ਆਪਸ 'ਚ ਲੜ ਰਹੇ ਹੋਣ। ਮੈਨੂੰ ਲੱਗਦਾ ਗਾ ਕਿ ਰੂਲ ਤਾਂ ਇਹ ਕਹਿੰਦਾ ਗਾ ਕਿ ਜਿਹੜੇ ਸੂਬੇ ਤੋਂ ਦਰਿਆ ਵਗਦਾ ਗਾ, ਪਾਣੀ ਉਹਦਾ ਹੀ ਹੈ। ਜੇ ਯਮੁਨਾ ਦਾ ਪਾਣੀ ਹਰਿਆਣੇ 'ਚੋਂ ਵਗ ਰਿਹਾ ਗਾ, ਯਮੁਨਾ ਨਦੀ ਹਰਿਆਣੇ 'ਚੋਂ ਵਗ ਰਹੀ ਹੈਗੀ, ਤਾਂ ਹਰਿਆਣੇ ਨੂੰ ਯਮੁਨਾ ਦਾ ਪਾਣੀ ਮਿਲੇ, ਅਤੇ ਹਰਿਆਣੇ ਨੂੰ ਵੀ ਆਪਣੀ ਡਿਮਾਂਡ ਫਰੇਮ ਕਰਕੇ ਇਹ ਕਹਿਣਾ ਚਾਹੀਦਾ ਕਿ ਸਾਨੂੰ ਯਮੁਨਾ ਦਾ ਪਾਣੀ ਦਿਓ ਪ੍ਰੋਪਰ, ਸਾਨੂੰ ਨਹੀਂ ਲੋੜ, ਅਤੇ ਪੰਜਾਬ ਪੰਜਾਬ ਨੂੰ ਪੰਜਾਬ ਦੀ ਨਦੀਆਂ ਦਾ ਪਾਣੀ ਮਿਲੇ।
ਜੀ
ਅਤੇ ਇਹ ਮੈਨੂੰ ਲੱਗਦਾ ਗਾ ਕਿ ਸਹੀ ਤਰੀਕਾ ਬਣਦਾ ਹੈਗਾ। ਬਾਕੀ ਤਾਂ ਦੇਖੋ ਬਹੁਤ ਸਾਰੇ ਵਾਟਰ ਰਿਸੋਰਸਿਸ ਡਿਵਲਪ ਕੀਤੇ ਜਾ ਸਕਦੇ ਹੈਗਾ ਹੈਗੇ ਆ। ਇੰਡੀਆ ਕਦੇ ਉਸ ਪਾਸੇ ਕੰਮ ਕਰਦਾ ਹੀ ਨਹੀਂ, ਇੰਡੀਅਨ ਗੌਰਮੈਂਟ। ਰਾਜਸਥਾਨ 'ਚ ਇੱਕ ਵਾਰ ਕੰਮ ਹੋਇਆ ਸੀਗਾ ਰੇਨ ਵਾਟਰ ਹਾਰਵੈਸਟਿੰਗ ਦਾ, ਉਹ ਬਹੁਤ ਸੋਹਣਾ ਕੰਸੈਪਟ ਸੀਗਾ, ਜਿਹਦੇ ਰਾਹੀਂ ਰਾਜਸਥਾਨ ਦਾ ਜਿਹੜਾ ਵਾਟਰ ਟੇਬਲ ਸੀਗਾ, ਗਰਾਊਂਡ ਵਾਟਰ ਟੇਬਲ, ਉਹ ਵੀ ਬਹੁਤ ਸੁਧਰਿਆ ਸੀਗਾ। ਮੈਨੂੰ ਲੱਗਦਾ ਕਿ ਉਸ ਕਿਸਮ ਦਾ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਅਤੇ ਉਸ ਪਾਸੇ ਧਿਆਨ ਦੇਣਾ ਚਾਹੀਦਾ। ਰਾਜਸਥਾਨ ਦੀ ਕਈ ਨਦੀਆਂ ਵੀ ਹੈਗੀਆਂ ਜਿਨ੍ਹਾਂ ਨੂੰ ਦੁਬਾਰੇ ਤੋਂ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਉਹਨਾਂ ਦੀ ਉਹਨਾਂ ਦੀ ਮਤਲਬ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ। ਇੰਡੀਆ ਦੀ ਜਿਹੜੀ ਰਿਵਰਸ ਨੇ ਉਹਨਾਂ ਦੇ ਹਾਲਤ ਹਾਲਾਤ ਬਹੁਤ ਮਾੜੇ ਨੇ। ਉਹਨਾਂ ਨੂੰ ਜੇ ਚੰਗਾ ਸੁਧਾਰ ਕੇ ਕੁਛ ਹੋਰ ਅੱਗੇ ਪਾਣੀ 'ਤੇ ਕੁਛ ਸੋਚਿਆ ਜਾਵੇ, ਉਦੋਂ ਹੀ ਕੋਈ ਹੱਲ ਨਿਕਲੂਗਾ। ਐਂ ਥੋੜ੍ਹੀ ਨਾ ਕਿ ਤੁਸੀਂ ਦੂਜੇ ਸੂਬਿਆਂ ਦੀ ਨਦੀਆਂ ਦਾ ਪਾਣੀ ਮੰਗੀ ਜਾਓਗੇ, ਉਹਨਾਂ 'ਤੇ ਹੀ ਤੁਸੀਂ ਕਹੀ ਜਾਓਗੇ ਕਿ ਨਹੀਂ ਨਹੀਂ ਉਸ ਸੂਬੇ ਦਾ ਉਸ ਸੂਬੇ ਦੀ ਨਦੀ ਦਾ ਪਾਣੀ ਦੂਜੇ ਸੂਬੇ ਨੂੰ ਦੇ ਦਿਉ, ਦੂਜੇ ਸੂਬੇ ਦੇ ਨਦੀ ਦਾ ਪਾਣੀ ਕਿਸੇ ਹੋਰ ਨੂੰ ਦੇ ਦਿਉ। ਐਂ ਥੋੜ੍ਹੀ ਨਾ ਚੱਲਦਾ। ਮੈਨੂੰ ਮਤਲਬ ਹਾਲਾਂਕਿ ਹਰਿਆਣੇ ਤੋਂ ਆਸਾਂ ਉਮੀਦਾਂ ਬਹੁਤ ਘੱਟ ਹੈਗੀਆਂ, ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ ਅਤੇ ਰਾਜਸਥਾਨ 'ਚ ਵੀ ਬੀਜੇਪੀ ਦੀ ਸਰਕਾਰ ਹੈ। ਨਹੀਂ ਤਾਂ ਹਰਿਆਣੇ ਦੀ ਬਣਦੀ ਡਿਮਾਂਡ ਇਹ ਇਹ ਹੈਗੀ ਆ ਕਿ ਹਰਿਆਣਾ ਕਵੇ ਕਿ ਸਾਨੂੰ ਯਮੁਨਾ ਨਦੀ ਦਾ ਪਾਣੀ ਚਾਹੀਦਾ ਅਤੇ ਅਸੀਂ ਹੋਰ ਕਿਸੇ ਨੂੰ ਨਹੀਂ ਦੇਵਾਂਗੇ।
ਜੀ, ਸੋ ਜੇਕਰ ਆਪਾਂ ਅਗਲੀ ਖਬਰ ਤੇ ਚੱਲੀਏ ਤਾਂ ਕੱਲ ਦੇਰ ਰਾਤ ਨੂੰ ਖਬਰ ਆਉਂਦੀ ਹੈ ਕਿ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਉਹਨਾਂ ਦੇ ਨਾਲ ਇੱਕ ਹੋਰ ਨੌਜਵਾਨ ਦੀ ਹੱਤਿਆ ਹੋ ਗਈ ਹੈ। ਵੀਡੀਓ ਵੀ ਸਾਹਮਣੇ ਆਈ, ਉਸ ਤੋਂ ਬਾਅਦ ਇੱਕ ਹਰਿਆਣਾ ਸਥਿਤ ਗਰੁੱਪ ਨੇ ਵੀ ਜ਼ਿੰਮੇਵਾਰੀ ਲੈ ਲਈ ਹੈ। ਇਹ ਸਾਰਾ ਮਾਜਰਾ ਕੀ ਹੈ ਜੀ?
ਹਾਂਜੀ, ਪੰਜਾਬ ਦੇ ਗੁਰਦਾਸਪੁਰ 'ਚ ਇਹ ਵਾਪਰਿਆ ਗਾ। ਉੱਥੇ ਜੱਗੂ ਭਗਵਾਨਪੁਰੀਆ ਦੇ ਮਾਤਾ ਜੀ, ਜਿਹੜੀ ਕਿ ਹਰਜੀਤ ਕੌਰ ਉਹਨਾਂ ਦਾ ਨਾਂ ਸੀਗਾ, ਬਵੰਜਾ ਸਾਲ ਦੇ ਸੀਗੇ ਅਤੇ ਉਹਨਾਂ ਦੇ ਬੋਡੀਗਾਰਡ ਕਰਨਵੀਰ ਸਿੰਘ, ਉਹਨਾਂ ਦੋਵਾਂ ਨੂੰ ਮਾਰਿਆ ਗਿਆ ਹੈਗਾ ਅਤੇ ਹਮਲਾਵਰ ਦੋ ਬਾਈਕਾਂ 'ਤੇ ਆਏ ਆਏ ਗਏ ਸੀ ਆਏ ਸੀਗੇ ਅਤੇ ਤਾਬੜਤੋੜ ਉਹਨਾਂ 'ਤੇ ਗੋਲੀਆਂ ਚਲਾਈਆਂ ਗਈਆਂ, ਮੌਕੇ 'ਤੇ ਹੀ ਉਹਨਾਂ ਦੀ ਡੈਥ ਹੋ ਗਈ ਹੈ। ਹਰਿਆਣੇ ਨਾਲ ਇਹ ਜੁੜ ਰਹੇ ਨੇ, ਇਹਦੇ 'ਚ ਪ੍ਰਭੂ ਦਾਸੂਵਾਲਾ ਅਤੇ ਕੌਸ਼ਲ ਚੌਧਰੀ ਦਾ ਨਾਂ ਨਿਕਲ ਕੇ ਸਾਹਮਣੇ ਆ ਰਿਹਾ, ਦੋਵੇਂ ਹਰਿਆਣੇ ਦੇ ਦੱਸੇ ਜਾ ਰਹੇ ਨੇ। ਇਹ ਬੜਾ ਇੰਟਰਸਟਿੰਗ ਹੈ, ਪੰਜਾਬ 'ਚ ਜਿੰਨੀਆਂ ਕਿਲਿੰਗਸ ਹੋ ਰਹੀਆਂ ਨੇ, ਉਹ ਜਿਹੜੇ ਗੈਂਗਸਟਰ ਨਿਕਲ ਕੇ ਆ ਰਹੇ ਨੇ ਉਹ ਹਰਿਆਣੇ ਤੋਂ ਨਿਕਲ ਕੇ ਆ ਰਹੇ ਨੇ ਅਤੇ ਉਹਨਾਂ ਦੇ ਜਿਹੜਾ ਬੋਸ ਨਿਕਲ ਕੇ ਆ ਰਿਹਾ ਉਹ ਲਾਰੈਂਸ ਬਿਸ਼ਨੋਈ ਨਿਕਲ ਕੇ ਆ ਰਿਹਾ। ਇਸ 'ਚ ਹਾਲਾਂਕਿ ਇਹ ਤਾਂ ਐਂਟੀ ਗੈਂਗ ਹੈ, ਬੰਬੀਆ ਗੈਂਗ ਨਾਲ ਜਿਹੜੀ ਜੱਗੂ ਭਗਵਾਨਪੁਰੀਏ ਦੀ ਪੂਰੀ ਬ ਬੰਬੀਆ ਗੈਂਗ ਨਾਲ ਜਿਹੜਾ ਗੈਂਗਵਾਰ ਸੀ, ਉਹ ਉਸ ਤੋਂ ਉਸ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈਗਾ ਅਤੇ ਬੰਬੀਆ ਗੈਂਗ ਨੇ ਇਸ ਦਾ ਮਤਲਬ ਕਿਹਾ ਜਾ ਰਿਹਾ ਹੈਗਾ ਕਿ ਇਹ ਸਾਰਾ ਅੰਜਾਮ ਦਿੱਤਾ ਹੈਗਾ। ਅਤੇ ਇਹ ਜੱਗੂ ਭਗਵਾਨਪੁਰੀਏ 'ਤੇ ਖਾਸਾ ਆਪਾਂ ਕਹਿ ਲਈਏ ਕਿ ਪਹਿਲਾਂ ਵੀ ਚੀਜ਼ਾਂ ਚੱਲ ਚੱਲੀਆਂ ਨੇ। ਇਹ ਪੋਸਟ ਵੀ ਪਈ ਹੈ ਜੀ ਇੰਸਟਾਗ੍ਰਾਮ ਦੇ ਵਿੱਚ, ਇੰਸਟਾਗ੍ਰਾਮ 'ਤੇ ਬੰਬੀਆ ਗਰੁੱਪ ਨੇ ਦਾ ਨਾਂ ਸਾਹਮਣੇ ਆਇਆ, ਲੱਕੀ ਪਟਿਆਲਾ ਦਾ ਨਾਂ ਸਾਹਮਣੇ ਆਇਆ ਹੈ ਅਤੇ ਟਿੱਲੂ ਰਾਜਪੁਰੀਏ ਦਾ ਨਾਂ ਸਾਹਮਣੇ ਆਇਆ, ਨੀਰਜ ਬਵਾਣੀਏ ਦਾ ਸਾਹਮਣੇ ਆਇਆ।
ਜੀ
ਇਹ ਟਿੱਲੂ ਤਾਜਪੁਰੀਆ ਅਤੇ ਨੀਰਜ ਬਵਾਣਾ ਇਹ ਦੋਵੇਂ ਦਿੱਲੀ ਦੇ ਗੈਂਗਸਟਰ ਨੇ ਅਤੇ ਇਹ ਗੋਪੀ ਗੜ੍ਹ ਸ਼ੰਕ ਗੜ੍ਹਸ਼ੰਕਰ ਤੋਂ ਹੈ ਇੱਕ ਗੋਪੀ ਦਾ ਗਰੁੱਪ, ਉਹਦਾ ਨਾਮ ਸਾਹਮਣੇ ਆਇਆ ਅਤੇ ਕੌਸ਼ਲ ਚੌਧਰੀ ਦਾ ਨਾਂ ਸਾਹਮਣੇ ਆ ਰਿਹਾ ਮੇਨ ਤਾਂ ਹਰਿਆਣੇ ਤੋਂ।
ਜੀ
ਇਹ ਬਾਕੀ ਦੇਖਦੇ ਹਾਂ ਜਦੋਂ ਇਹ ਕੇਸ ਅੱਗੇ ਇਨਵੈਸਟੀਗੇਟ ਕੀਤਾ ਜਾਊਗਾ, ਉਦੋਂ ਪਤਾ ਲੱਗੂਗਾ ਕਿ ਕੀ ਇਸ ਮਾਮਲੇ 'ਚ ਬਣੂਗਾ।
ਜੀ, ਸੋ ਵੇਖਦੇ ਹਾਂ ਬਣਦਾ ਕੀ ਹੈ। ਪਰ ਉਧਰ ਜੇਕਰ ਆਪਾਂ ਮਜੀਠੀਆ ਮਾਮਲੇ ਤੇ ਚੱਲੀਏ ਤਾਂ ਸਾਬਕਾ ਡੀਜੀਪੀ ਜਿਹੜੇ ਚਟੋਪਾਧਿਆ ਸਾਹਿਬ ਨੇ, ਉਹ ਕਹਿ ਰਹੇ ਨੇ ਕਿ ਮਜੀਠੀਆ ਦੇ ਮਾਮਲੇ 'ਚ ਬੜੇ ਪੁਖਤਾ ਸਬੂਤ ਨੇ।
ਇਹ ਉਹਨਾਂ ਨੇ ਮੀਡੀਆ ਦੇ ਵਿੱਚ ਦਾਅਵਾ ਕੀਤਾ ਹੈ। ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆਏ ਨੇ, ਉਹਨਾਂ ਦੀ ਐਂਟਰੀ ਹੋਈ ਇਸ ਮਾਮਲੇ 'ਚ।
ਜੀ
ਉਹਨਾਂ ਨੇ ਕਿਹਾ ਹੈਗਾ ਕਿ ਡਰੱਗ ਤਸ ਤਸਕਰਾਂ ਨਾਲ ਮਿਲੀ ਭਗਤ ਦੇ ਅਤੇ ਫਾਈਨੈਂਸ਼ੀਅਲ ਗੇਨ ਕਰਨ ਦੇ ਉਹਨਾਂ ਦੇ ਉਲਟ ਹੰਡਰਡ ਪਰਸੈਂਟ ਪ੍ਰੂਫ ਨੇ। ਜਦੋਂ ਉਹਨਾਂ ਦੀ ਸਰਕਾਰ ਸੀ, ਉਸ ਸਰਕਾਰ ਨੇ ਉਹਨਾਂ ਨੂੰ ਬਚਾ ਲਿਆ ਸੀਗਾ, ਪਰ ਕਹਿੰਦੇ ਕਿ ਸਬੂਤ ਪੂਰੇ ਨੇ, ਹੁਣ ਬਚਣਾ ਔਖਾ ਹੈ। ਅਤੇ ਉਹਨਾਂ ਨੇ ਕਿਹਾ ਕਿ ਮੈਂ ਇਹ ਸਾਰੇ ਕੇਸ ਦਾ ਬੈਕਗਰਾਉਂਡ ਦੱਸਿਆ ਹੈਗਾ ਗੌਰਮੈਂਟ ਨੂੰ, ਤਾਂ ਕਿ ਇਹ ਕੇਸ ਮਜ਼ਬੂਤੀ ਨਾਲ ਅਦਾਲਤ ਅਦਾਲਤ 'ਚ ਰੱਖਿਆ ਜਾਵੇ। ਅਤੇ ਇਹ ਸਰ ਇਹਦੇ 'ਚ ਪੂਰੀ ਆਪਾਂ ਕਹੀਏ ਕਿ ਜਾਣਕਾਰੀ ਹੈਗੀ ਆ ਕਿ ਮਤਲਬ ਇੱਕ ਘੰਟੇ ਦੇ ਨੇੜੇ ਤੇੜੇ, ਮਤਲਬ ਮੇਰੇ ਜਿਹੜੇ ਸੋਰਸਿਸ ਨੇ ਉਹਨਾਂ ਨੇ ਦੱਸਿਆ ਕਿ ਜਿਹੜੇ ਸਾਬਕਾ ਡੀ ਜੀ ਪੀ ਹੈਗੇ ਆ, ਉਹ ਇੱਕ ਘੰਟੇ ਦੇ ਨੇੜੇ ਤੇੜੇ ਵਿਜੀਲੈਂਸ ਅਧਿਕਾਰੀਆਂ ਨਾਲ ਬੈਠੇ ਹੈਗੇ ਆ, ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਅਤੇ ਉਹਦੇ 'ਚ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ ਦੋ ਹਜ਼ਾਰ ਇੱਕੀ 'ਚ ਵਿਕਰਮ ਮਜੀਠੀਏ ਦੇ ਉਲਟ ਪਰਚਾ ਦਿੱਤਾ ਗਿਆ ਸੀਗਾ, ਉਹ ਉਹਨੂੰ ਅਤੇ ਜਿਹੜਾ ਦੋ ਹਜ਼ਾਰ ਬਾਰਾਂ ਤੇਰਾਂ 'ਚ ਮਜੀਠੀਏ ਦਾ ਮਾਮਲਾ ਚੱਲਿਆ ਸੀਗਾ, ਉਦੋਂ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਦੋਵਾਂ ਮਾਮਲਿਆਂ ਨੂੰ ਮਿਲਾ ਕੇ ਉਹਨਾਂ ਨੇ ਪੂਰੀ ਕਹਾਣੀ ਦੱਸੀ ਹੈ ਕਿ ਕਿਵੇਂ ਇਹ ਚੀਜ਼ਾਂ ਓਪਰੇਟ ਹੁੰਦੀਆਂ ਸੀਗੀਆਂ। ਅਤੇ ਸਾਬਕਾ ਡੀ ਜੀ ਪੀ ਦਾ ਇੱਕ ਮਤਲਬ ਮੈਨੂੰ ਚੀਜ਼ ਥੋੜ੍ਹੀ ਅੱਡ ਇਹ ਲੱਗੀ ਕਿ ਉਹਨਾਂ ਨੇ ਨਾ ਸਿਰਫ ਮੁਲਾਕਾਤ ਕੀਤੀ ਬਲਕਿ ਮਤਲਬ ਮੀਡੀਆ ਦੇ ਵਿੱਚ ਵੀ ਆ ਕੇ ਬਿਆਨ ਦਿੱਤਾ, ਯਾਨੀ ਕਿ ਮੀਡੀਆ ਟਰਾਇਲ ਤਾਂ ਮਜੀਠੀਏ ਦਾ ਚੱਲ ਹੀ ਰਿਹਾ। ਫਿਰ ਇਹਦਾ ਮਤਲਬ ਇਹ ਹੈ ਕਿ ਠੀਕ ਹੈ ਕਿ ਕੋਈ ਫੈਕਟਸ ਹੋਣਗੇ ਉਹ ਆਪਾਂ ਤਾਂ ਜਿਵੇਂ ਕੱਲ੍ਹ ਵੀ ਮੈਂ ਗੱਲ ਕਹੀ ਸੀਗੀ ਕਿ ਦਸ ਸਾਲ ਅਗਲਾ ਅਗਲਿਆਂ ਨੇ ਸਰਕਾਰ ਚਲਾਈ ਹੈ ਅਤੇ ਉਹ ਸਾਈਪਰਸ ਵਾਲਾ ਮਾਮਲਾ ਹੋ ਗਿਆ ਜਿਹਦੇ 'ਚ ਟ੍ਰਾਂਜੈਕਸ਼ਨਸ ਨੇ ਮਜੀਠੀਆ ਦੀਆਂ ਅਤੇ ਪੈਸੇ ਵੀ ਬਾਹਲੇ ਆਪਾਂ ਮੈਂ ਜਿਵੇਂ ਕੱਲ੍ਹ ਦੱਸੇ ਸੀਗੇ ਬਹੁਤ ਨੇ, ਪੰਜ ਸੌ ਚੁਤਾਲੀ ਕਰੋੜ ਦੇ ਨੇੜੇ ਤੇੜੇ ਮਾਮਲਾ ਬਣ ਰਿਹਾ ਹੈਗਾ ਅਤੇ ਔਖਾ ਹੈ ਮਜੀਠੀਏ ਦਾ। ਪਰ ਮਜੀਠੀਏ 'ਤੇ ਜਿਵੇਂ ਦਸ ਪਰਸ ਦਸ ਵੀਹ ਪਰਸੈਂਟ ਆਪਾਂ ਇਹ ਵੀ ਗੱਲ ਰੱਖੀ ਸੀਗੀ ਕਿ ਇਸ ਕਰਕੇ ਵੀ ਕਾਰਵਾਈ ਹੋ ਰਹੀ ਹੈ ਕਿਉਂਕਿ ਮੁੱਖ ਮੰਤਰੀ ਦਾ ਮਖੌਲ ਅੱਜ ਦੇ ਟਾਈਮ ਮਜੀਠੀਆ ਹੀ ਸਭ ਤੋਂ ਜ਼ਿਆਦਾ ਉਡਾ ਰਿਹਾ ਸੀਗਾ।
ਜੀ ਜੀ, ਇਹ ਤਾਂ ਹੈ। ਸੋ ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਤੇ ਉਧਰ ਕਿੱਕੀ ਢਿੱਲੋਂ, ਕਿੱਕੀ ਜਿਹੜੇ ਨੇ, ਉਹਨਾਂ ਦਾ ਅਸਤੀਫਾ ਮਨਜ਼ੂਰ ਕਾਂਗਰਸ ਦੇ ਵੱਲੋਂ ਕਰ ਲਿਆ ਗਿਆ ਹੈ, ਕਿਉਂਕਿ ਇਹਨਾਂ ਨੇ ਲੁਧਿਆਣਾ ਉਪ ਚੁਣਾਵ ਹਾਰਨ ਤੋਂ ਬਾਅਦ ਜ਼ਿੰਮੇਵਾਰੀ ਵੀ ਇੱਕ ਤਰੀਕੇ ਦੀ ਲਈ ਸੀ। ਹੁਣ ਕੀ ਲੱਗਦਾ ਕੋਈ ਚੇਂਜਸ ਹੋਣਗੇ, ਮੇਜਰ ਚੇਂਜਸ ਪੰਜਾਬ ਦੇ ਵਿੱਚ ਕਾਂਗਰਸ ਦੇ ਸੰਗਠਨ 'ਚ?
ਦੇਖੋ, ਬੇਸਿਕਲੀ ਤਾਂ ਦੋ ਪੈਰਲਲ ਗਰੁੱਪ ਚੱਲ ਰਹੇ ਸੀਗੇ, ਹਾਲਾਂਕਿ ਹਮੇਸ਼ਾ ਮਨਾ ਕੀਤਾ ਆਸ਼ੂ ਨੇ ਕਿ ਅਸੀਂ ਕੋਈ ਅੱਡ ਗਰੁੱਪ ਨਹੀਂ ਹੈਗੇ ਹੈਗੇ ਹਾਂ, ਅਤੇ ਭਾਰਤ ਭੂਸ਼ਣ ਆਸ਼ੂ ਪ੍ਰਗਟ ਸਿੰਘ ਹੋਣਾ ਵਾਲਾ ਗਰੁੱਪ ਹੋ ਗਿਆ, ਕਿੱਕੀ ਢਿੱਲੋਂ ਵਾਲਾ ਗਰੁੱਪ ਹੋ ਗਿਆ, ਇਹਨਾਂ ਨੇ ਇਸਤੀਫਾ ਭੇਜ ਦਿੱਤਾ ਹੈ। ਪਰ ਇਹ ਮਤਲਬ ਜੇ ਜੈਨੂਅਨਲੀ ਗੱਲ ਕਰਨੀ ਹੋਵੇ ਤਾਂ ਇਹ ਇੱਦਾਂ ਦਾ ਗਰੁੱਪ ਸੀਗਾ ਕਿ ਜਿਹੜਾ ਕਾਂਗਰਸ ਦੇ ਜੈਨੂਅਨ ਲੋਕਾਂ ਦਾ ਸੀਗਾ ਅਤੇ ਜੈਨੂਅਨ ਕੰਸਰਨਸ ਨੂੰ ਐਡਰੈਸ ਕਰਦਾ ਸੀਗਾ। ਠੀਕ ਹੈ ਕਿ ਇਹਨਾਂ ਦੀ ਹਾਰ ਹੋਈ ਹੈ। ਜਿਵੇਂ ਰਾਜੇ ਵੜਿੰਗ ਬਾਰੇ ਬਹੁਤ ਮੈਂ ਪੂਰੇ ਪੰਜਾਬ 'ਚ ਫਿਰਿਆ ਹੈਗਾ, ਰਾਜਾ ਵੜਿੰਗ ਬਾਰੇ ਲੋਕ ਪੋਜ਼ੀਟਿਵ ਬੋਲਦੇ ਨਹੀਂ ਹੈ, ਕਹਿੰਦੇ ਕਿ ਮਤਲਬ ਇੱਕ ਸ਼ਬਦ ਹੈ ਕਿ ਉਹ ਫੁਕਰਾ ਹੈਗਾ, ਰਾਜਾ ਵੜਿੰਗ ਫੁਕਰਾ ਹੈ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈਗਾ ਅਤੇ ਉੱਡੇ ਜੋਗਾ ਹੈ ਨਹੀਂ, ਇੰਟਲੈਕਚੁਅਲ ਕੈਪੈਸਿਟੀ ਵੀ ਨਹੀਂ ਹੈ।
ਜੀ।
ਅਤੇ ਦੂਜਾ ਐਂਟੀ ਸਿੱਖ ਵੀ ਉਹਦਾ ਥੋੜ੍ਹਾ ਕਿਰਦਾਰ ਹੈਗਾ, ਜਿਵੇਂ ਕਮਲਨਾਥ ਦੀ ਸਟੇਜ 'ਤੇ ਜਿਵੇਂ ਉਹ ਰੋ ਕੇ ਆਇਆ ਸੀਗਾ, ਇੰਦਰਾ ਗਾਂਧੀ ਮੇਰੀ ਮੰਮੀ ਹੈ, ਇਸ ਕਿਸਮ ਦੀ ਟੀ ਸ਼ਰਟ ਪਾ ਕੇ ਵੀ ਫਿਰਦਾ ਸੀਗਾ ਉਹ। ਅਤੇ ਉਹ ਮਤਲਬ ਅਜੀਬ ਕਿਸਮ ਦਾ ਕਰੈਕਟਰ ਹੈ ਜਿਹਨੂੰ ਸ਼ਾਇਦ ਮੈਨੂੰ ਲੱਗਦਾ ਕਿ ਪੋਲੀਟਿਕਸ ਹੀ ਨਹੀਂ ਪਤਾ। ਅਤੇ ਪੰਜਾਬ ਕਾਂਗਰਸ ਕਾਂਗਰਸ ਨੇ ਉਹਨੂੰ ਵੀ ਪੰਜਾਬ ਦਾ ਅਧਿਅਕਸ਼ ਬਣਾ ਤਾ। ਅਤੇ ਇਸ ਕਰਕੇ ਮੈਨੂੰ ਲੱਗ ਰਿਹਾ ਹੈਗਾ ਕਿ ਜਿਹੜੇ ਪ੍ਰਗਟ ਸਿੰਘ ਵਰਗੇ, ਭਾਰਤ ਭੂਸ਼ਣ ਆਸ਼ੂ ਵਰਗੇ ਜਿਹੜੇ ਆਗੂ ਹੈਗੇ ਆ, ਉਹਨਾਂ ਨੂੰ ਤਾਂ ਫਿਰ ਇਸਤੀਫੇ ਹੀ ਦੇਣੇ ਪੈਣਗੇ।
ਤੇ ਚਲੋ ਠੀਕ ਹੈ ਕਿ ਹੁਣ ਹਾਰ ਹਾਰ ਵਜ੍ਹਾ ਬਣੀ ਹੈ ਕਿ ਹਾਰ ਗਏ, ਇਸ ਕਰਕੇ ਦਿੱਤੇ ਜਾ ਰਿਹਾ, ਪਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਔਰਗਨਾਈਜੇਸ਼ਨ 'ਚ ਵੀ ਉਹਨਾਂ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਔਰਗਨਾਈਜੇਸ਼ਨ 'ਚ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਇਸ ਕਿਸਮ ਦੇ ਜਿਹੜੇ ਲੀਡਰ ਡਿਫੰਕਟ ਹੋ ਚੁੱਕੇ ਹੈਗੇ ਆ ਅਤੇ ਜਿਨ੍ਹਾਂ ਦੀ ਕੋਈ ਆਈਡੀਓਲੋਜੀ ਕੁਛ ਹੈ ਨਹੀਂ, ਉਸ ਕਿਸਮ ਦੇ ਬੰਦਿਆਂ ਦੀ ਜ਼ਿਆਦਾ ਚੱਲਦੀ ਹੈ। ਪ੍ਰਗਟ ਸਿੰਘ, ਡਾਕਟਰ ਧਰਮਵੀਰ ਗਾਂਧੀ, ਸੁਖਪਾਲ ਖਹਿਰਾ, ਇਸ ਕਿਸਮ ਜਾਂ ਫਿਰ ਭਾਰਤ ਭੂਸ਼ਣ ਆਸ਼ੂ, ਇਸ ਕਿਸਮ ਦੇ ਜਿਹੜੇ ਆਗੂ ਹੈਗੇ, ਆਪਾਂ ਦੇਖਦੇ ਹਾਂ ਕਿ ਉਹ ਕਾਂਗਰਸ 'ਚ ਉਹਨਾਂ ਨੂੰ ਬੜਾ ਸਪੇਸ ਮਿਲਦਾ ਨਹੀਂ ਹੈਗਾ।
ਹੂੰ ਜੀ। ਸੋ ਉਧਰ ਲੁਧਿਆਣਾ ਦੇ ਵਿੱਚ ਅੱਜ ਬੀਜੇਪੀ ਦੇ ਜਿਹੜੇ ਮਹਾਮੰਤਰੀ ਚੁੱਘ ਸਾਹਿਬ ਨੇ ਉਹ ਬੋਲੇ ਨੇ, ਕਹਿੰਦੇ ਵੀ ਜਿਹੜਾ ਕੇਜਰੀਵਾਲ ਹੈ ਇਸਨੇ ਪੰਜਾਬ 'ਚ ਅਣ ਐਲਾਨੀ ਐਮਰਜੈਂਸੀ ਲਗਾਈ ਹੋਈ ਹੈ, ਮਜੀਠੀਆ ਤੇ ਕਾਰਵਾਈ ਦੀ ਵੀ ਗੱਲ ਕੀਤੀ ਹੈ ਇਹਨਾਂ ਨੇ।
ਹਾਂ, ਇਹ ਬੜਾ ਅਜੀਬ ਲੱਗ ਰਿਹਾ ਕਿ ਦੇਖੋ, ਮਤਲਬ ਮਜੀਠੀਏ ਦੀ ਮਜੀਠੀਏ 'ਤੇ ਬੀਜੇਪੀ ਇੱਕ ਸਟੈਂਡ ਲੈ ਰਹੀ ਹੈ। ਅਤੇ ਇਹ ਖੈਰ ਜਿਵੇਂ ਅੱਡ ਅੱਡ ਥਿਅਰੀ ਚੱਲ ਰਹੀਆਂ ਹੈਗੀਆਂ, ਉਹਦੇ 'ਚ ਇੱਕ ਥਿਅਰੀ ਇਹ ਵੀ ਚੱਲ ਰਹੀ ਹੈ ਕਿ ਬੀਜੇਪੀ ਹੁਣ ਲਗਾਤਾਰ ਬੀਜੇਪੀ ਇਹ ਸਮਝ ਰਹੀ ਹੈ ਕਿ ਸਾਡੀ ਜਿਹੜੀ ਹਿੰਦੂ ਵੋਟਾਂ ਹੈਗੀਆਂ ਸ਼ਹਿਰਾਂ 'ਚ, ਉਹਨਾਂ 'ਚ ਦਖਲਅੰਦਾਜ਼ੀ ਕਰਨ ਵਾਸਤੇ ਆਮ ਆਦਮੀ ਪਾਰਟੀ ਕਮਰ ਕੱਸ ਰਹੀ ਹੈ। ਮੈਨੂੰ ਲੱਗਦਾ ਗਾ ਕਿ ਹੁਣ ਪੰਜਾਬ 'ਚ ਬੀਜੇਪੀ ਬਹੁਤ ਜ਼ਿਆਦਾ ਐਗਰੈਸਿਵਲੀ ਆਮ ਆਦਮੀ ਪਾਰਟੀ ਦੇ ਉਲਟ ਕੰਪੇਨ ਚਲਾਊਗੀ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਜਿਵੇਂ ਕਿਸਾਨ ਅੰਦੋਲਨ ਜਦੋਂ ਚੁੱਕਿਆ ਗਿਆ ਸੀਗਾ, ਉਦੋਂ ਵੀ ਇਹ ਸਵਾਲ ਉੱਠਿਆ ਸੀਗਾ ਕਿ ਕੀ ਆਪਣੇ ਪਿੰਡਾਂ ਵਾਲੇ ਜਿਹੜੇ ਜੱਟ ਸੀਗੇ ਉਹਨਾਂ ਤੋਂ ਮੋਹ ਉੱਠ ਗਿਆ ਅਰਵਿੰਦ ਕੇਜਰੀਵਾਲ ਦਾ, ਕੀ ਉਹ ਸ਼ਹਿਰਾਂ 'ਚ ਜਿਹੜਾ ਹਿੰਦੂ ਵਰਗ ਹੈ, ਹਿੰਦੂ ਵੋਟਰ ਹੈ, ਕਿ ਉਹਨੂੰ ਰੁਝਾਉਣ ਵਾਸਤੇ ਹੀ ਇਹ ਸਾਰਾ ਕੁਝ ਕੀਤਾ ਗਿਆ, ਇਹ ਸਵਾਲ ਸੀਗੇ। ਅਤੇ ਹੁਣ ਬੀਜੇਪੀ ਵੀ ਇਸ ਚੀਜ਼ ਨੂੰ ਐਡਰੈਸ ਕਰ ਰਹੀ ਹੈ। ਮੇਰੇ ਕਿਸੇ ਬੀਜੇਪੀ ਦੇ ਇੱਕ ਆਗੂ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਕਿਹਾ ਕਿ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ, ਲੁਧਿਆਣਾ ਵੈਸਟ ਦਾ, ਉਹਦੇ ਤੋਂ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਜਿਹੜੀ ਸ਼ਹਿਰੀ ਵੋਟਾਂ ਨੇ ਉਹਦੇ 'ਚ ਦੋ ਹੀ ਪਾਰਟੀਆਂ ਅੱਗੇ ਦਿਖਣਗੀਆਂ, ਇੱਕ ਬੀਜੇਪੀ ਦਿਖੂਗੀ, ਇੱਕ ਆਮ ਆਦਮੀ ਪਾਰਟੀ ਦਿਖੂਗੀ।
ਜੀ
ਇਸ ਕਰਕੇ ਹੁਣ ਪੰਜਾਬ 'ਚ ਜਿਹੜਾ ਅਟੈਕ ਵੋਰ ਚੱਲੂਗਾ, ਉਹ ਬੀਜੇਪੀ ਅਕਾਲੀ ਦਲ ਦੇ ਉਲਟ ਕੋਈ ਅਟੈਕ ਨਹੀਂ ਕਰੂਗੀ। ਅਕਾਲੀ ਦਲ ਨੂੰ ਤਾਂ ਇਹ ਮੰਨੂਗੀ ਕਿ ਰੂਰਲ ਵੋਟਰਸ ਵਾਸਤੇ, ਪਿੰਡਾਂ ਵਾਲੀਆਂ ਵੋਟਾਂ ਵਾਸਤੇ ਅਕਾਲੀ ਦਲ ਨਾਲ ਅਲਾਇੰਸ ਵੀ ਹੋ ਸਕਦਾ ਹੈ, ਅਤੇ ਇਸ ਕਰਕੇ ਉਹ ਆਮ ਆਦਮੀ ਪਾਰਟੀ 'ਤੇ ਅਤੇ ਕਾਂਗਰਸ 'ਤੇ ਜ਼ਿਆਦਾ ਹਮਲਾਵਰ ਰਹਿਣਗੇ। ਕਾਂਗਰਸ ਨੂੰ ਵੀ ਮੰਨਦੇ ਨੇ ਬੀਜੇਪੀ ਵਾਲੇ ਕਿ ਇੱਕ ਵੱਡੇ ਧਿਰ ਹੈਗੀ ਆ ਸ਼ਹਿਰਾਂ 'ਚ ਜਿਹੜੇ ਵੋਟਾਂ ਖਿੱਚਦੀ ਹੈਗੀ ਆ। ਹੁਣ ਜੇ ਆਪਾਂ ਦੇਖਾਂਗੇ ਤਾਂ ਲੁਧਿਆਣੇ ਵੈਸਟ ਦਾ ਚੋਣ ਚੋਣ ਦੇ ਰਿਜ਼ਲਟ ਵੀ ਦੇਖੋ ਤੁਸੀਂ ਕਿ ਪੈਂਤੀ ਹਜ਼ਾਰ ਦੇ ਨੇੜੇ ਤੇੜੇ ਵੋਟਾਂ ਆਮ ਆਦਮੀ ਪਾਰਟੀ ਕੋਲ ਨੇ, ਪੱਚੀ ਹਜ਼ਾਰ ਵੋਟਾਂ ਲੈ ਗਏ ਆਪਣੇ ਕਾਂਗਰਸ ਵਾਲੇ, ਅਤੇ ਬੀਜੇਪੀ ਨੂੰ ਵੀਹ ਹਜ਼ਾਰ ਵੋਟਾਂ ਮਿਲੀਆਂ, ਯਾਨੀ ਕਿ ਤਿੰਨ ਜਾਣੇ, ਤਿੰਨ ਪਾਰਟੀਆਂ ਹੀ ਨੇ ਇੱਕ ਸਾਈਕਲ 'ਚ।
ਜੀ ਜੀ ਜੀ
ਅਤੇ ਅਕਾਲੀ ਦਲ ਨੂੰ ਤਾਂ ਨੌ ਹਜ਼ਾਰ ਵੋਟਾਂ ਪਈਆਂ, ਅਤੇ ਅਕਾਲੀ ਦਲ ਸ਼ਹਿਰਾਂ 'ਚ ਖਾਸੀ ਘਟੀ ਵੀ ਹੈ। ਆਪਾਂ ਇਹ ਵੀ ਦੇਖ ਰਹੇ ਹਾਂ, ਉਹ ਉਹਦਾ ਖਾਸਾ ਨੁਕਸਾਨ ਵੀ ਹੋਇਆ ਹੈਗਾ ਅਕਾਲੀ ਦਲ ਦਾ ਸ਼ਹਿਰਾਂ 'ਚ। ਹਾਲਾਂਕਿ ਅਕਾਲੀ ਦਲ ਹਜੇ ਵੀ ਪਿੰਡਾਂ 'ਚ ਸਟਰੋਂਗ ਹੈਗੀ ਆ, ਉਹ ਆਪਾਂ ਦੇਖਦੇ ਹਾਂ ਮਾਲਵੇ 'ਚ ਖਾਸ ਕਰ।
ਜੀ
ਅਤੇ ਉਹ ਉਸੇ ਮਾਨਸਿਕਤਾ ਨਾਲ ਮੈਨੂੰ ਲੱਗਦਾ ਗਾ ਕਿ ਹੁਣ ਆਪਾਂ ਅਗਲੇ ਕੁਛ ਦਿਨਾਂ ਤੱਕ ਟਕਰਾਅ ਦੇਖਾਂਗੇ, ਉਹ B J P versus Aam Aadmi Party ਥੋੜ੍ਹਾ ਤਿੱਖਾ ਦੇਖਾਂਗੇ, ਕਾਂਗਰਸ ਨੂੰ ਵੀ ਵਿੱਚ ਲਪੇਟਣਗੇ। ਅਤੇ ਇਹ ਜਿਹੜਾ ਹੁਣ ਤੁਸੀਂ ਦੇਖੋ, ਮਤਲਬ ਬੀਜੇਪੀ ਨੇ ਕੀ ਕੀਤਾ, ਜਿਹੜਾ ਇਹ ਪ੍ਰੋਗਰਾਮ ਸੀਗਾ ਇਹ ਕਾਂਗਰਸ ਦੇ ਉਲਟ ਸੀਗਾ, ਪੰਜਾਹ ਸਾਲਾਂ ਐਮਰਜੈਂਸੀ ਦੇ ਉਲਟ ਇਹ ਪ੍ਰੋਗਰਾਮ ਹੋ ਰਿਹਾ ਸੀਗਾ, ਅਤੇ ਇਹਦੇ 'ਚ ਨਿਸ਼ਾਨਾ ਕਿਹਦੇ ਉਲਟ ਲਾਇਆ ਗਿਆ?
ਜੀ
ਆਮ ਆਦਮੀ ਪਾਰਟੀ ਦੇ ਉਲਟ। ਅਤੇ ਹੁਣ ਇਹ ਟਰਾਇੰਗੂਲਰ ਚੀਜ਼ਾਂ ਆਪਾਂ ਨੂੰ ਸ਼ਹਿਰੀ ਵੋਟਰਸ ਦੇ ਮੱਦੇਨਜ਼ਰ ਦੇਖਣ ਨੂੰ ਮਿਲਣਗੀਆਂ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ ਟਰਾਇੰਗੂਲਰ ਫਾਈਟ ਚੱਲੂਗੀ ਜੀ ਹੁਣ ਨੈਰੇਟਿਵ ਦੀ।
ਜੀ ਚਲੋ ਦੇਖਦੇ ਹਾਂ ਬਣਦਾ ਕੀ ਹੈ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।